ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਵੀਡੀਓ ਐਡਿਟ ਕਰਨ ਲੱਗਿਆ ਹੋਇਆ ਔਰ ਮੇਰੀ ਬਹੁਤ ਹੀ ਵਧੀਆ ਪਿਆਰੀ ਗੱਲਬਾਤ ਹੋਈ ਆ ਅਮਰ ਸਿੰਘ ਜੀ ਉਹਨਾਂ ਨਾਲ। ਅਮਰ ਸਿੰਘ ਜੀ ਜਿਹਨੇ Turbans for Australia Sydney ਤੋਂ ਆਰਗੇਨਾਈਜੇਸ਼ਨ ਰਨ ਕਰਦੇ ਨੇ। ਸਡਨ ਉਹਨਾਂ ਨਾਲ ਮੇਰਾ ਇਨਕਾਊਂਟਰ ਹੋਇਆ, ਮਿਲੇ ਮੈਨੂੰ ਸੁਭਾਵਿਕ ਐਡੀਲੇਡ ਦੇ ਵਿੱਚ ਅਤੇ ਅਸੀਂ ਇੰਟਰਵਿਊ ਰਿਕਾਰਡ ਕੀਤੀ। ਬਹੁਤ ਪਿਆਰੀਆਂ ਗੱਲਾਂ ਹੋਈਆਂ, ਸਿੱਖਇਜ਼ਮ ਦੇ ਬਾਰੇ 'ਚ ਬਹੁਤ ਸਾਰੀਆਂ ਗੱਲਾਂ ਹੋਈਆਂ। ਤੁਸੀਂ ਵੀ ਆਨੰਦ ਲਓਗੇ ਇਹਨਾਂ ਗੱਲਾਂ ਬਾਤਾਂ ਦਾ, ਮੈਨੂੰ ਤਾਂ ਬਹੁਤ ਆਨੰਦ ਆਇਆ। ਵਾਚ ਕਰਿਓ, ਵਾਚ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਫੀਡਬੈਕ ਜ਼ਰੂਰ ਦਿਓ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਟਰਵਿਊ ਲਈ ਜੀ। ਇਹ 2015 ਦੇ ਵਿੱਚ ਅਫੀਸ਼ੀਅਲੀ ਸ਼ੁਰੂ ਕੀਤੀ ਸੀ, ਪਰ 14 ਦੇ ਵਿੱਚ ਥੋੜ੍ਹੀ ਜਿਹੀ ਸੋਚ ਸ਼ੁਰੂ ਹੋ ਚੁੱਕੀ ਸੀ, ਜਦੋਂ ਆਪਾਂ ਰੇ ਹੈਡਲੀ, ਜਿਹੜਾ ਇੱਕ ਮੀਡੀਆ ਦਾ ਬੁਲਾਰਾ ਆ ਸਿਡਨੀ ਦਾ ਬਹੁਤ ਤਕੜਾ, ਉਹਨੂੰ ਗਲੈਨਵੁੱਡ ਗੁਰੂ ਘਰ ਸੱਦਿਆ ਸੀਗਾ। ਆਫਟਰ ਜਿਵੇਂ ਰੇਸਿਜ਼ਮ ਐਕਸਪੀਰੀਅੰਸ ਕਈ ਹੁੰਦੇ ਆ ਆਪਣੇ, ਉਹਨਾਂ ਨੂੰ ਉਦੋਂ ਮੈਂ ਉਹਦੇ ਸ਼ੋਅ ਤੇ, live ਸ਼ੋਅ ਤੇ ਕਾਲ ਕੀਤੀ ਸੀਗੀ ਤੇ ਉਹਨੂੰ ਸੱਦਿਆ। ਮੈਂ ਕਿਹਾ ਤੂੰ ਕਦੇ ਕਿਸੇ ਸਿੱਖਾਂ ਦੇ ਗੁਰਦੁਆਰੇ ਆਇਆ? ਤੇ ਫਿਰ ਜਦੋਂ ਉਹ ਆਇਆ ਤੇ ਲੱਗਿਆ ਵੀ ਅਸੀਂ ਕਿਤੇ ਕੋਸ਼ਿਸ਼ ਨਹੀਂ ਕਰ ਰਹੇ ਦੂਸਰਿਆਂ ਨੂੰ ਆਪਣੇ ਬਾਰੇ ਦੱਸਣ ਦੀ, ਤੇ ਉਹ ਤੇ ਇੱਕ ਬਹੁਤ ਵੱਡਾ ਇੱਕ ਤਰ੍ਹਾਂ ਜਾਣੀ ਕਿ ਦਰਵਾਜ਼ੇ ਖੋਲ੍ਹਣ ਵਾਲਾ ਕੰਮ ਸੀਗਾ। ਉੱਥੋਂ ਸ਼ੁਰੂ ਕਰਿਆ ਤੇ ਫਿਰ 2015 'ਚ ਹੀ ਅਫੀਸ਼ੀਅਲੀ ਰਜਿਸਟਰ ਕਰਾ ਕੇ ਉਹ ਤੋਂ ਬਾਅਦ ਕੰਮ ਸ਼ੁਰੂ ਕਰਤਾ ਜੀ।
ਸੋ ਬੇਸਿਕਲੀ ਤੁਸੀਂ ਜਿਹੜੀ ਆਊਟਰ ਆਇਡੈਂਟੀਟੀ ਆ ਸਿੱਖੀਜ਼ਮ ਦੀ ਜਾਂ ਸਿੱਖਾਂ ਦੀ, ਉਸ ਨੂੰ ਜ਼ਿਆਦਾ ਫੋਕਸ ਕਰਨ ਲੱਗੇ ਹੋਏ ਹੋ ਕਿ ਲੋਕਾਂ ਦੇ ਵਿੱਚ ਉਹ ਆਇਡੈਂਟੀਟੀ ਜਾਵੇ, ਕਿ ਲੋਕ ਦੇ ਸਟਾਰਟ ਅੰਡਰਸਟੈਂਡਿੰਗ ਕਿ ਮਿਸ ਆਇਡੈਂਟੀਫਾਈ ਨਾ ਕਰਨ ਉਹ ਕਿਸੇ ਆਇਡੈਂਟੀਟੀ।
ਬਿਲਕੁਲ ਜੀ। ਦੇਖੋ, ਇਹਦੇ ਵਿੱਚ ਸਿੰਪਲ ਸਿਨਾਰੀਓ ਆ। 9/11 ਤੋਂ ਪਹਿਲਾਂ ਨਾ ਜੇ ਕੋਈ ਬੰਦਾ ਸਾਡੇ ਵਾਂਗੂ ਪੱਗ ਬੰਨ੍ਹਦਾ ਸੀ, ਦਾੜ੍ਹੀ ਰੱਖਦਾ ਸੀਗਾ, ਉਹ ਲੋਕਾਂ ਨੂੰ ਉਹ ਵਧੀਆ ਨਹੀਂ ਸੀ ਲੱਗਦੀ, ਪਰ they didn't have any issue with it. ਅੱਜ ਕੱਲ੍ਹ ਕੀ ਹੈ ਵੀ ਸੈਪਟੈਂਬਰ 11 ਤੋਂ ਬਾਅਦ ਆਲਮੋਸਟ ਆਲ ਆਫ ਜਿਹੜੇ ਸਾਡੀ ਜਿਹੜੀ ਆਇਡੈਂਟੀਟੀ ਸੀ ਨਾ, ਉਹ ਕ੍ਰਾਈਸਿਸ ਚਲੀ ਗਈ, ਕਿਉਂਕਿ ਲੋਕ ਸਾਨੂੰ ਅਲ ਕਾਇਦਾ, ਆਈਸਿਸ, ਤਾਲਿਬਾਨ ਨਾਲ ਰਿਲੇਟ ਕਰਨ ਲੱਗ ਗਏ। ਤੇ ਸਭ ਤੋਂ ਪਹਿਲਾ ਹੇਟ ਕ੍ਰਾਈਮ ਵੀ ਤੁਹਾਨੂੰ ਪਤਾ ਸਿੱਖਾਂ ਨਾਲ ਹੋਇਆ ਸੀਗਾ, ਆਪਣੇ ਸਰਦਾਰ ਸੋਢੀ ਸੀਗੇ ਜਿਹੜੇ ਸੈਪਟੈਂਬਰ 11 ਤੋਂ ਮਾਰੇ ਗਏ ਸੀ, ਹਨਾ, ਕਿਸੇ ਨੇ ਗੋਲੀ ਮਾਰਤੀ ਸੀ ਉਹਨਾਂ ਨੂੰ। ਤੇ ਉਹ ਕਰਕੇ ਵੀ ਸੀਗਾ ਯਾਰ ਸਾਡੀ ਆਇਡੈਂਟੀਟੀ ਕਿਉਂ ਏਦਾਂ ਕ੍ਰਾਈਸਿਸ ਜਾਵੇ। ਤੇ ਸੈਕੰਡ ਸੀਗਾ ਹੁਣ ਜਿੱਦਾਂ ਚਲੋ ਆਪਣੇ ਬੱਚੇ ਨੇ, ਇੱਥੇ ਬਹੁਤ ਸਾਰੇ ਯੰਗ ਬੱਚੇ ਖੇਡ ਰਹੇ ਨੇ ਅੱਜ। ਮੇਰਾ ਬੇਟਾ ਆ, ਉਹ 11 ਸਾਲ ਦਾ ਹੁਣ, ਉਹ ਕੱਲ੍ਹ ਨੂੰ ਵੱਡਾ ਹੋਏਗਾ, ਦਾੜ੍ਹੀ ਰੱਖੇਗਾ, ਦਸਤਾਰ ਸਜਾਏਗਾ, ਤੇ ਉਹਨੂੰ ਵੀ ਲੋਕਾਂ ਨੇ ਕਹਿਣਾ ਵੇਅਰਸ ਹੋਮ? ਅਸੀਂ ਬਾਹਰੋਂ ਆਏ ਆ, ਪਰ ਸਾਡੇ ਬੱਚੇ ਤਾਂ ਇੱਥੇ ਬੋਰਨ ਨੇ, ਉਹ ਤਾਂ ਲੋਕਲਸ ਨੇ, ਚਾਹੇ ਉਹਨਾਂ ਨੇ ਆਹੀ ਬਰਾਊਨ ਸਕਿਨ ਦੇ ਰਹਿਣਾ ਆ, ਹਨਾ, ਅਥੈਂਟਿਸਿਟੀ ਸਾਡੀ ਉਹੀ ਰਹਿਣੀ ਆ, ਪਰ ਉਹਨਾਂ ਨੂੰ ਵੀ ਕੁਐਸਚਨ ਕਰਨਗੇ ਲੋਕ। ਸੋ ਇਹ ਆਈਡੀਆ ਸੀਗਾ ਵੀ ਯਾਰ how long do we keep accepting this, ਵੀ ਤੁਸੀਂ ਕਿੱਥੋਂ ਆਏ ਹੋ, ਵੇਅਰਸ ਹੋਮ? ਆਹੀ ਸਾਡਾ ਘਰ ਆ ਭਰਾਵਾ, ਅਸੀਂ ਇੱਥੇ ਦੇ ਲੋਕਲ ਆ।
ਅੱਛਾ, ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਇੱਕ ਜਿਹੜਾ ਤੁਹਾਡਾ ਇੱਕ ਮਿਸ਼ਨ ਹੈਗਾ ਉਹ ਆਊਟਰ ਆਇਡੈਂਟੀਟੀ ਦੀ ਜਿਹੜੀ ਗੱਲ ਕਰ ਰਿਹਾ। ਤੁਸੀਂ ਵੀ ਇਹ ਚੀਜ਼ ਫੀਲ ਕਰਦੇ ਹੋ? ਮੈਂ ਤਾਂ ਐਜ਼ ਅ ਬੀਇੰਗ ਅ ਸਿੱਖ ਬਹੁਤ ਫੀਲ ਕਰਦਾ ਕਿ ਜਦੋਂ ਤੁਸੀਂ ਸਿੱਖੀਜ਼ਮ ਦੇ ਨਾਲ ਕਿਸੇ ਕਨਸੈਪਟ ਜਾਂ ਕਿਸੇ ਜ਼ੋਨ ਤੇ ਕੰਮ ਕਰਨ ਲੱਗ ਜਾਂਦੇ ਹੋ, ਤਾਂ ਕਮਿਊਨਿਟੀ ਸਮ ਟਾਈਮ ਤੁਹਾਡੇ ਤੋਂ ਸਾਰਾ ਕੁਝ ਹੀ ਐਕਸਪੈਕਟ ਕਰਨ ਲੱਗ ਜਾਂਦੀ ਆ, ਐਂਡ it's Can becoming so much challenging for one personality?
ਬਿਲਕੁਲ ਜੀ, ਜਦੋਂ ਸਾਡੀ ਗੋਰਿਆਂ ਨਾਲ ਵੀ ਜਾਂ ਮਿਨਿਸਟਰਸ ਨਾਲ ਗੱਲ ਹੁੰਦੀ ਹੈ ਨਾ, ਤੇ ਉਹਨਾਂ ਨੂੰ ਦੱਸੀਦਾ ਭਾਈ ਅਸੀਂ ਜਿਹੜਾ ਲੋ ਸਪੋਰਟਸ ਇਵੈਂਟ 'ਚ ਇਨਵੋਲਵ ਹੁੰਦੇ ਆ, ਡੋਮੈਸਟਿਕ ਵਾਲਿਆਂ ਦਾ ਕਰਦੇ ਆ, ਰੈਫਿਊਜੀਜ਼ ਦਾ ਕਰਦੇ ਆ, ਕਿਸੇ ਦਾ ਵੀਜ਼ਾ ਇਸ਼ੂ ਉਹਦੇ ਦੀ ਗੱਲ ਕਰਦੇ ਆ, ਕੋਈ ਗੁਰਦੁਆਰੇ 'ਚ ਕੋਈ ਮਸਲਾ ਆ ਗਿਆ ਉੱਥੇ ਗੱਲ ਕਰਦੇ ਆ।
ਹੂੰ ਹੂੰ
ਉਹ ਕਹਿੰਦੇ ਪਰ ਐਜ਼ ਅ ਚੈਰਿਟੀ ਗੋਰਿਆਂ ਦਾ ਕੰਮ ਹੁੰਦਾ ਵੀ ਜੇ ਕੋਈ ਚੈਰਿਟੀ ਇੱਕ ਕੰਮ ਕਰ ਰਹੀ ਹੈ ਨਾ, ਜਿਵੇਂ ਉਹਨਾਂ ਨੇ ਕਿਸੇ ਨੇ ਲਾ ਲਓ ਵੀ ਆਹ ਟਰਫ ਲਾਉਣੀ ਆ, ਉਹਨੇ ਟਰਫ ਲਾਉਣੀ ਆ, ਹੋਰ ਕੰਮ ਨਹੀਂ ਕਰਨਾ।
ਹੂੰ ਹਾਂ
ਪਰ ਸਾਡੀ ਕਮਿਊਨਿਟੀ 'ਚ ਤੁਹਾਨੂੰ ਵੀ ਪਤਾ, ਤੁਸੀਂ ਕਮਿਊਨਿਟੀ ਵਿਚਰਦੇ ਹੋ ਵੀ ਰੋਬੀ ਭਾਜੀ ਆਹ ਲੋੜ ਆ, ਫੋਨ ਆ ਗਿਆ, ਤੁਸੀਂ ਕਿਸੇ ਨੂੰ ਸਿੱਧੇ ਮੂੰਹ ਮਨਾ ਨਹੀਂ ਕਰ ਸਕਦੇ ਵੀ ਭਾਈ ਆਹ ਮੇਰਾ ਕੰਮ ਨਹੀਂ, ਸੌਰੀ, ਕਿਤੇ ਹੋਰ ਨੂੰ ਫੋਨ ਕਰੋ।
ਹਾਂਜੀ ਹਾਂਜੀ ਕਰਨਾ ਪੈਂਦਾ, ਹਾਂ।
ਤੁਹਾਨੂੰ ਕੋਈ ਨਾ ਕੋਈ ਵੇ ਲੱਭਣਾ ਪੈਣਾ ਆ। ਤੇ I think ਇਹਦੇ ਵਿੱਚ ਇੱਕ ਵਧੀਆ ਗੱਲ ਵੀ ਸਾਡੀ ਕਮਿਊਨਿਟੀ ਸਾਡੇ ਤੇ ਨਾਲ ਮਾਣ ਕਰਦੀ ਆ, ਭਰੋਸੇ ਨਾਲ ਫੋਨ ਕਰਦੀ ਆ, ਹਨਾ। ਅੱਜ ਵੀ ਕਈ ਵੀਰਾਂ ਨੇ ਇੱਥੇ ਗਰਾਊਂਡ ਦੇ ਵਿੱਚ ਵਿਚਾਰ ਸ਼ੇਅਰ ਕੀਤੇ ਵੀ ਭਾਈ ਤੁਸੀਂ ਆਹ ਕੰਮ ਕਰੋ ਤੇ ਇਹਨੂੰ ਅੱਗੇ ਲੈ ਕੇ ਜਾਓ। ਸੋ ਇੱਦਾਂ ਫੀਡਬੈਕ ਵੀ ਮਿਲਦਾ ਆ। ਪਰ ਇਹਨਾਂ ਵੇ ਅਸੀਂ ਕੋਈ ਵਨ ਸਿੰਗਲ ਏਜੰਡਾ ਚੈਰਿਟੀ ਨਹੀਂ ਹੈਗੇ। ਸਾਨੂੰ ਇਹ ਵੀ ਵਾਟਸ ਦਾ ਨੀਡ, ਉਹ ਸਮੇਂ ਦੀ ਲੋੜ ਕੀ ਹੈ, ਸਮੇਂ ਦੀ ਮੰਗ ਕੀ ਹੈ, ਸਾਡੀ ਕਮਿਊਨਿਟੀ ਦੀ ਕੀ ਲੋੜ ਆ, ਉਸ ਹਿਸਾਬ ਨਾਲ ਸਾਨੂੰ ਬਹੁਤ ਸਾਰੇ ਜਿਹੜੇ ਚੈਰਿਟੀ ਦੇ ਦਾਇਰੇ ਤੋਂ ਬਾਹਰ ਦੇ ਕੰਮ ਵੀ ਨੇ, ਚਾਹੇ ਸਿੱਖਾਂ ਦੀ ਐਡਵੋਕੇਸੀ ਹੋ ਗਿਆ, ਉਹ ਵੀ ਕਰਨੇ ਪੈਂਦੇ ਹਨ ਤੇ ਉਹ ਕਰਕੇ ਦਿਲ ਨੂੰ ਸਕੂਨ ਵੀ ਮਿਲਦਾ।
ਬੱਚਿਆਂ ਦੇ ਮਾਮਲੇ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਸਿੱਖ ਚਾਈਲਡ ਦੇ ਬਾਰੇ ਚ ਤੁਸੀਂ ਕੀ ਸੋਚਦੇ ਹੋ? ਜਦੋਂ ਜਿਹੜੇ ਗਰੋਇੰਗ ਸਿੱਖ ਚਾਈਲਡ ਨੇ, ਉਹ how close they are Sikhism? ਜਿਹੜੇ ਤਾਂ ਬੱਚੇ ਮਤਲਬ ਜਿਨ੍ਹਾਂ ਦੇ ਘਰ ਦਾ ਮਾਹੌਲ ਬਹੁਤ ਕਲੋਜ਼ ਆ ਸਿੱਖੀਜ਼ਮ ਦੇ, ਜਾਂ ਸਵੇਰੇ ਸ਼ਾਮ ਉਸੇ ਤਰੀਕੇ ਨਾਲ ਇੱਕ ਰਹਿਤ ਮਰਿਆਦਾ ਲਾ ਲਓ ਜਾਂ ਉਸ ਤਰੀਕੇ ਦੀਆਂ ਗੱਲਬਾਤ ਹੁੰਦੀ ਹੈ, that's obviously they will get impacted.
ਹਾਂਜੀ, ਹਾਂ
But ਜਿਹੜੇ ਸਿੱਖ ਐਜ਼ ਅ ਸਿੱਖ ਹੈਗੇ ਨੇ, but they are not really following that in depth ਨਾ, ਉਹ ਕਨਫਿਊਜ਼ ਜਨਰੇਸ਼ਨ ਦੇ ਤੌਰ ਤੇ ਡਿਵੈਲਪ ਹੋ ਰਹੇ ਨੇ ਜਾਂ ਉਹਨਾਂ ਦੇ ਇਨਸਾਈਡ I mean to say ਕਿ ਉਹਨਾਂ ਦਾ ਫਿਜ਼ੀਕਲੀ ਲੁੱਕ ਹੋ ਸਕਦਾ ਸਿੱਖ ਦੀ ਹੋਵੇ ਤੇ ਇਨਸਾਈਡ ਉਹਨਾਂ ਦੇ ਕੋਈ ਹੋਰ ਰਿਲੀਜਨ ਇੰਜੈਕਟ ਕੀਤਾ ਜਾ ਰਿਹਾ ਹੋਵੇ ਉਹਨਾਂ ਦੇ ਐਜੂਕੇਸ਼ਨ ਸਿਸਟਮ ਵੱਲੋਂ?
ਹਾਂ, not really. ਇਹਦੇ ਵਿੱਚ ਮੈਂ ਦੋ ਗੱਲਾਂ ਕਰਾਂਗਾ। ਆਪਾਂ ਚਲੋ ਸਾਰੇ ਸਿੱਖਾਂ ਦੇ ਘਰਾਂ ਚੋਂ ਆਏ ਆ।
ਹਾਂ।
ਮੈਂ ਬਹੁਤ ਵਾਰ ਗੱਲ ਕਰਨਾ ਵੀ ਅਸੀਂ ਹਰ ਇੱਕ ਜਿਵੇਂ ਮਾਈਗ੍ਰੈਂਟਸ ਖਾਸ ਕਰਕੇ ਜਾਂ ਗੋਰੇ ਵੀ ਇਹ ਇੱਕ ਫੇਥ ਕਮਿਊਨਿਟੀ ਬਿਲੋਂਗ ਕਰਦੇ ਨੇ, ਚਾਹੇ ਉਹ ਕ੍ਰਿਸਚੀਅਨ ਆ, ਚਾਹੇ ਇਸਲਾਮ ਆ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਹਨਾ।
ਹੂੰ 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 ਟਰੂ। ਹਾਂਜੀ।
ਪਰ ਅਸੀਂ ਪ੍ਰੈਕਟਿਸ ਕਿੰਨਾ ਕਰਦੇ ਉਹ ਮੈਟਰ ਕਰਦਾ, ਹਨਾ ਜੀ।
ਹਾਂ।
ਹੁਣ ਜਿਵੇਂ ਆਪਾਂ ਕਹਿੰਦੇ ਵੀ ਭਾਈ ਆਪਾਂ ਚਲੋ ਸਾਰੇ ਸਿੱਖ ਆ, ਪਰ ਉਹਨਾਂ 'ਚ ਕਈ ਅੰਮ੍ਰਿਤਧਾਰੀ ਸਿੱਖ ਨੇ ਜਿਨ੍ਹਾਂ ਦਾ ਦਾਇਰਾ ਜਾਂ ਜਿਹੜੀ ਕੋਡ ਆਫ ਕੰਡਕਟ ਵੱਖਰਾ ਆ। ਜਿਵੇਂ ਪਹਿਲਾਂ ਜਦੋਂ ਮੋਨਾ ਹੁੰਦਾ ਸੀ, ਮੈਂ ਵੀ ਖਾ ਪੀ ਲੈਂਦਾ ਸੀਗਾ, ਉਦੋਂ ਵੀ ਮੈਂ ਸਿੱਖ ਕਹਾਉਂਦਾ ਸੀਗਾ ਵੀ ਮੈਂ ਸਿੱਖ ਹਾਂ ਭਾਈ, ਹਨਾ, ਪਰ ਉਹਦਾ ਦਾਇਰਾ ਵੱਖਰਾ ਸੀਗਾ। ਹੁਣ ਇੱਕ ਮੇਰੇ ਤੇ ਡਿਊਟੀ ਲਾਗੂ ਹੁੰਦੀ ਆ ਐਜ਼ ਅ ਸਿੱਖ, ਮੈਂ ਭਾਈ ਆਹ ਨਹੀਂ ਕਰਨਾ, ਇਹ ਕੁਰਹਿਤਾਂ ਨੇ, ਮੀਟ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ। ਪਰ ਐਜ਼ ਅ ਨਾਨ ਪ੍ਰੈਕਟਿਸਿੰਗ ਸਿੱਖ, ਮੈਂ ਸਿੱਖਾਂ 'ਚ ਜੰਮਿਆ ਆ, ਮੈਂ ਫਿਰ ਵੀ ਪਾਠ ਕਰਦਾ, ਉਹ ਵੱਖਰਾ ਦਾਇਰਾ ਹੁੰਦਾ। ਬਟ I don't think ਵੀ ਬੱਚੇ ਐਜ਼ ਅ ਕਨਫਿਊਜ਼ਡ ਆਇਡੈਂਟੀਟੀ ਜਿਉਂਦੇ ਨੇ। ਬੱਚੇ ਬਹੁਤ ਰਿਸਰਚ ਕਰਦੇ ਨੇ। ਹੁਣ ਕਿੰਨੇ ਬੱਚੇ ਨੇ ਜਿਹੜੇ ਅੱਜ ਉਹ ਬਾਹਰਲੇ ਬੌਰਨ ਬਰੋਟ ਅਪ ਜਿਹੜੇ ਸਿੱਖ ਪ੍ਰਚਾਰਕ ਨੇ ਜਾਂ ਬੇਸਿਕਸ ਆਫ ਸਿੱਖੀ ਹੋ ਗਈ, ਉਹਨਾਂ ਨੂੰ ਸੁਣ ਸੁਣ ਕੇ ਸਿੱਖਦੇ ਨੇ। ਤੇ ਕਈ ਵਾਰ ਸਾਡੀ ਵੀ ਵਿਚਾਰ ਵਟਾਂਦਰਾ ਹੁੰਦਾ ਆ ਤੇ ਬੱਚੇ ਕਹਿੰਦੇ ਵੀ ਆਪ listen to this Bibi from America, ਚਾਹੇ ਉਹ ਕੋਈ ਗੋਰਿਆਂ ਦੀ ਬੀਬੀ ਆ ਜਿਹਨੇ ਸਿੱਖਾਂ ਬਾਰੇ, ਜਪਜੀ ਸਾਹਿਬ ਬਾਰੇ ਕੋਈ ਵਿਚਾਰ ਪੇਸ਼ ਕੀਤੇ ਨੇ, ਤੇ ਉਹਨਾਂ ਨੂੰ ਉਹ ਪੌਂਡਰ ਕਰਦੇ ਨੇ। ਤੇ ਇੱਥੇ ਆ ਕਿ ਸਾਡੀ ਇੱਕ ਦੁਵਿਧਾ ਵੀ ਆ ਹੁਣ ਅਸੀਂ ਗੁਰੂ ਘਰਾਂ ਜਾਂਦੇ ਆ, ਸਾਨੂੰ ਉੱਥੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਆ ਗਏ, ਹਜੂਰੀ ਰਾਗੀ ਆ ਗਏ, ਦਰਬਾਰ ਸਾਹਿਬ ਤੋਂ ਆ ਗਏ, ਬਹੁਤ ਸਤਿਕਾਰਯੋਗ ਨੇ, ਬਹੁਤ ਦੇਣ ਆ ਪੰਥ ਦੀ ਉਹਨਾਂ ਨੂੰ, ਪਰ ਸਾਡੇ ਇਮੋਸ਼ਨਲ ਅਟੈਚਮੈਂਟ ਉਹਨਾਂ ਨਾਲ, ਅਸੀਂ ਉਹਨਾਂ ਨੂੰ ਸੁਣਦੇ ਦੇਖਦੇ ਵੱਡੇ ਹੋਏ ਆ ਜਾਂ ਸਾਡੇ ਘਰਾਂ 'ਚ ਉਹ ਚੱਲਦੇ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਪਰ ਜਿਹੜੇ ਇੱਥੇ ਦੇ ਬੌਰਨ ਬਰੌਟ ਬੱਚੇ, ਉਹਨਾਂ ਲਈ ਤਾਂ ਜਸਟ ਅਨਦਰ ਅੰਕਲ ਵਿਦ ਦਾੜੀ, ਰਾਈਟ?
ਹੂੰ
ਉਹਨਾਂ ਲਈ ਪ੍ਰਚਾਰ ਜਿਹੜਾ ਹੈਗਾ, ਉਹਨਾਂ ਨੂੰ ਮੋਲਡ ਕਰਕੇ ਦੱਸਣਾ ਪੈਣਾ ਵੀ ਅੱਜ ਦੇ ਯੁੱਗ 'ਚ ਕੀ ਆ। ਹੁਣ ਆਮ ਤੌਰ ਤੇ ਪ੍ਰਚਾਰਕਾਂ ਤੋਂ ਸੁਣਦੇ ਆ ਵੀ ਕੇਸ ਗੁਰੂ ਦੀ ਮੋਹਰ ਆ, ਠੀਕ ਆ।
ਹੂੰ
ਉਹ ਫਿਰ ਜਦੋਂ ਤੁਸੀਂ ਗੋਰੇ ਨਾਲ ਕਿਸੇ ਨਾਲ ਗੱਲ ਕਰੋ, ਉਹ ਕਹਿੰਦੇ ਸੀ ਕੇਸ ਤਾਂ ਨਹੀਂ ਕੱਟਦੇ ਵੀ ਗੁਰੂ ਦੀ ਮੋਹਰ ਆ, ਕਹਿੰਦੇ ਫਿਰ ਨਹੁੰ ਕਿਉਂ ਕੱਟਦੇ ਹੋ?
ਹੂੰ।
ਸੋ ਇਹ ਦੁਵਿਧਾ ਆਂਦੀ ਆ, you are right in that, but I think internally ਬੱਚਿਆਂ ਨੂੰ ਸਟਰੋਂਗ ਕਰਨਾ ਪੈਣਾ ਵੀ ਐਂਡ ਆਫ ਦਾ ਡੇ ਤੁਹਾਡੀ ਆਇਡੈਂਟੀਟੀ ਕੀ ਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਪਹਿਲਾਂ ਮੈਂ ਮੋਨਾ ਸੀਗਾ, ਜਦੋਂ ਮੇਰੇ ਮਨ 'ਚ ਵਿਚਾਰ ਆਇਆ ਵੀ ਹੂ ਐਮ ਆਈ, ਮੈਂ ਇੱਥੇ 15 ਸਾਲ ਦਾ ਆਇਆ ਸੀਗਾ ਤੇ ਬਹੁਤ ਸਾਰਾ ਸਕੂਲਿੰਗ ਕਰੀ, ਤੇ ਕਈਆਂ ਨੇ ਕਹਿਣਾ ਵੀ ਮਾਈਟ ਜੇ ਤੂੰ ਸਿਗਰਟ ਪੀਏਗਾ ਜਾਂ ਪਾਰਟੀ ਜਾਏਗਾ, ਤੈਨੂੰ ਮੁੰਡੇ ਲਾਈਕ ਕਰਨਗੇ, ਕੁੜੀਆਂ ਵੀ ਲਾਈਕ ਕਰਨਗੀਆਂ। ਉਹ ਦੁਵਿਧਾ ਆਉਂਦੀ ਆ as being a teenager, adolescent, ਹਨਾ, ਏਜ ਦੇ ਵਿੱਚ।
We need to understand that.
ਪਰ ਤੁਹਾਨੂੰ ਆਪਣਾ ਮੂਲ ਪਛਾਣਨਾ ਪੈਣਾ।
ਹੂੰ
ਤੁਸੀਂ ਟੈਟੂ ਕਰਾ ਲਓ, ਤੁਸੀਂ ਬਲੌਂਡ ਡਾਈ ਕਰ ਲਓ, ਤੁਸੀਂ ਕੱਪੜੇ ਅੱਧੇ ਅੱਧੇ ਪਚੱਧੇ ਪਾ ਲਓ, ਪਰ still you going to be who you are. ਚਾਹੇ ਤੁਸੀਂ ਇੰਡੀਅਨ ਹੋ, ਏਸ਼ੀਅਨ ਹੋ, ਅਫਰੀਕਨ ਹੋ, ਉਹ ਤੁਹਾਡੀ ਆਇਡੈਂਟੀਟੀ ਰਹਿਣੀ ਆ। ਤੇ ਕੁਛ ਕੁ ਗੱਲਾਂ ਸਾਨੂੰ ਆਪਣੀ ਗੁੜ੍ਹਤੀ 'ਚ ਮਿਲੀਆਂ ਹੋਈਆਂ ਨੇ। ਅਸੀਂ ਬੋਲੀ ਆ ਜਾਂ ਸਾਡੀ ਸੱਭਿਅਤਾ, ਸਾਡਾ ਕਲਚਰ ਆ, ਸਾਡੀ ਸਾਖੀਆਂ ਸਾਨੂੰ ਤਾਂ ਮੰਜੇ ਤੇ ਬੈਠਿਆਂ ਨੂੰ ਮਿਲ ਗਈਆਂ, ਪਰ ਇਹ ਬੱਚਿਆਂ ਨੂੰ ਸਾਨੂੰ ਦੇਣੀਆਂ ਪੈਣੀਆਂ to go out of the way. ਭਾਈ ਆਹ ਸਾਡਾ ਗੁਰੂ ਸਾਹਿਬ ਨੇ ਕਿਹਾ, ਜਾਂ ਜਿਹੜੀ ਸਾਖੀਆਂ, ਚਲੋ ਅੱਜ ਕੱਲ੍ਹ ਬਹੁਤ ਕੰਟਰੋਵਰਸੀਆਂ ਵੀ ਚੱਲ ਰਹੀਆਂ ਉਹਨਾਂ ਦੇ ਵਿੱਚ ਵੀ, ਪਰ they are a way of learning something, ਉਹ ਇੱਕ ਅਡੈਪਟ ਕਰਨ ਦੀ ਗੱਲ ਆ। ਸੋ ਕਿਤੇ ਨਾ ਕਿਤੇ ਆ ਕੇ ਸਾਨੂੰ ਉਪਰਾਲਾ ਵੱਧ ਕਰਨਾ ਪੈਣਾ। ਪਰ ਮੈਨੂੰ ਇੰਨਾ ਨਹੀਂ ਲੱਗਿਆ, ਕਈ ਥਾਂ ਤੇ ਹੁੰਦਾ ਵੀ ਬੰਦੇ ਫੋਰਸ ਕਰਦੇ ਨੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਇੱਦਾਂ ਹੀ ਰਹੋ ਜਾਂ ਕਰੋ, ਤੇ ਉਹ ਯੂਨੀ 'ਚ ਜਾ ਕੇ ਕਈ ਕੇਸ ਵੀ ਕਤਲ ਕਰਾ ਦਿੰਦੇ ਨੇ, ਕਈ ਕੁੜੀਆਂ ਦਸਤਾਰਧਾਰੀ ਹੁੰਦੀਆਂ, ਦਸਤਾਰ ਉਤਾਰ ਦਿੰਦੀਆਂ ਨੇ। But it's a journey again.
ਹੂੰ
ਜਿਹੜੀ ਤੁਸੀਂ ਲਾਸਟ ਗੱਲ ਕਹੀ ਆ ਵੀ ਅੰਦਰੋਂ ਸਿੱਖ ਨੇ ਜਾਂ ਬਾਹਰੋਂ ਸਿੱਖ ਨੇ, ਉਹ ਬਹੁਤ ਵੱਡੀ ਮੈਟਰ ਆ। ਤੇ ਇਹ ਜਿਹੜਾ ਕਨਸੈਪਟ ਆ ਨੇ, ਸਾਰੀ ਜ਼ਿੰਦਗੀ ਸਾਡੇ ਨਾਲ ਚੱਲਦਾ ਰਹਿਣਾ, because ਸਿੱਖੀ ਦੀ ਕੋਈ ਕੰਪਲੀਟ ਏਜ ਨਹੀਂ ਹੈਗੀ ਵੀ ਤੁਸੀਂ 40 ਦੇ ਹੋ ਗਏ, ਤੁਸੀਂ 10 ਸਾਲ ਨਿਤਨੇਮ ਕਰਿਆ, ਪੰਜ ਬਾਣੀਆਂ ਸਵੇਰੇ, ਦੋ ਬਾਣੀਆਂ ਸ਼ਾਮ ਨੂੰ, ਤੇ ਤੁਸੀਂ ਪਰਫੈਕਟ ਹੋ ਗਏ।
ਹੂੰ। ਚੱਲਦਾ ਰਹਿਣਾ।
ਇਹ ਇੱਕ ਔਨਗੋਇੰਗ ਜਰਨੀ ਆ। ਇਹ ਮੇਬੀ ਐਂਡ ਦੇ ਸਾਹਾਂ ਤੱਕ ਸਾਨੂੰ ਮੂਲ ਮੰਤਰ ਦਾ ਮਤਲਬ ਇਹ ਨਹੀਂ ਪਤਾ ਲੱਗਣਾ।
ਮੈਂ ਆਲਵੇਜ਼ ਇਹ ਸੋਚਦਾ,
ਹਾਂ,
ਮੈਂ ਸੋਚਦਾ ਹੁੰਦਾ ਵੀ ਜੇ ਕੋਈ, ਚਾਹੇ ਉਹ ਕ੍ਰਿਸਚਨ ਆ, ਚਾਹੇ ਉਹ ਹਿੰਦੂ ਆ, ਚਾਹੇ ਕਿਸੇ ਧਰਮ ਨੂੰ ਬਿਲੋਂਗ ਕਰਦਾ, ਜੇ ਉਹ ਜ਼ੁਲਮ ਦੇ ਖਿਲਾਫ ਖੜ ਗਿਆ, ਇਹਦਾ ਮਤਲਬ ਉਹਦੇ ਅੰਦਰ ਸਿੱਖੀਜ਼ਮ ਦਾ ਕੁਛ ਨਾ ਕੁਛ ਭਣਕਦਾ, ਉਹਦੇ ਅੰਦਰ ਕੁਛ ਨਾ ਕੁਛ ਹੈ।
ਬਿਲਕੁਲ,
Because ਸਾਡੀ ਜਿਹੜੀ ਆਇਡੈਂਟੀਟੀ ਆ, ਉਹ ਮੋਰ ਸਾਡੇ ਐਕਸ਼ਨਸ ਤੇ ਡਿਪੈਂਡਡ ਹੋਣੀ ਚਾਹੀਦੀ ਆ, ਨਾ ਕਿ ਸਾਡੇ ਆਊਟਲੁੱਕ, ਕਿ ਅਸੀਂ ਦਿਸਦੇ ਕਿੱਦਾਂ ਗੇ, ਕਿ ਅਸੀਂ ਐਜ਼ ਏ ਸਿੱਖ ਜੋ ਗੁਰੂ ਨੇ ਚਾਹਿਆ ਸੀ ਸਾਡੇ ਤੋਂ, ਉਦਾਂ ਅਸੀਂ ਐਕਟ ਕਰ ਪਾ ਰਹੇ ਹਾਂਗੇ। ਜੇ ਅਸੀਂ ਸੱਚ ਬੋਲਦੇ ਹਾਂ ਜਾਂ ਅਸੀਂ ਪ੍ਰੋਮਿਸ ਕਰਤਾ ਸੀ, ਅਸੀਂ ਉਸ ਤੇ ਸਟੈਂਡ ਕਰਦੇ ਹਾਂਗੇ। ਸੋ ਇਹ ਚੀਜ਼ਾਂ ਜਿਹੜੀਆਂ ਮੈਨੂੰ ਆਲਵੇਜ਼ ਫੀਲ ਹੁੰਦਾ ਹੁੰਦਾ। ਅੱਛਾ, ਜਿਹੜੀ ਪੰਜਾਬੀ ਭਾਸ਼ਾ, ਉਸ ਦੇ ਬਾਰੇ ਚ ਹਰ ਇੱਕ ਚਾਹੁੰਦਾ ਕਿ ਪੰਜਾਬੀ ਭਾਸ਼ਾ ਸਿੱਖੀ ਜਾਵੇ। ਇਹ ਮੇਰੀ ਆਪਣਾ ਪਰਸਨਲ ਐਕਸਪੀਰੀਅੰਸ ਹੈ ਮੇਰੇ ਆਪਣੇ ਬੱਚਿਆਂ ਦੇ ਨਾਲ ਕਿ ਜਦੋਂ ਮੈਂ ਉਹਨਾਂ ਦੇ ਨਾਲ ਕੋਈ ਥਾਟ ਐਕਸਪ੍ਰੈਸ ਕਰਨ ਦੀ ਜਾਂ ਉਹਨਾਂ ਨੂੰ ਐਕਸਪ੍ਰੈਸ ਕਰਨ ਦੀ ਕੋਸ਼ਿਸ਼ ਪੁੱਛਿਆ, ਤਾਂ ਓਬਵੀਅਸਲੀ because 8 ਘੰਟੇ ਉਹ ਜੇ ਸਕੂਲ ਦੇ ਵਿੱਚ ਸਪੈਂਡ ਕਰਦੇ ਨੇ, ਬਾਕੀ ਟਾਈਮ ਤੁਹਾਡੇ ਨਾਲ ਸਪੈਂਡ ਕਰਦੇ ਨੇ, ਤਾਂ 8 ਆਵਰਸ ਉਹ ਆਪਣੇ ਏਜ ਮੇਟਸ ਦੇ ਨਾਲ ਟਾਈਮ ਸਪੈਂਡ ਕਰ ਰਹੇ ਨੇ ਤੇ ਉਹ ਉੱਥੇ ਇੰਗਲਿਸ਼ ਦੇ ਵਿੱਚ ਜ਼ਿਆਦਾ ਗੱਲ ਕਰ ਰਹੇ ਨੇ।
ਹਾਂਜੀ, ਹਾਂ, ਬਿਲਕੁਲ, ਹਾਂਜੀ,
ਸੋ ਤੁਸੀਂ ਜਦੋਂ ਉਹਨੂੰ ਬਾਉਂਡ ਕਰ ਦਿੰਦੇ ਹੋ ਬੱਚੇ ਨੂੰ ਕਿ ਤੁਸੀਂ ਪੰਜਾਬੀ ਦੇ ਵਿੱਚ ਹੀ ਐਕਸਪ੍ਰੈਸ ਕਰਨਾ ਆਪਣੇ ਆਪ ਨੂੰ, ਤੁਹਾਨੂੰ ਲੱਗਦਾ ਨਹੀਂ ਕਿ ਅਸੀਂ ਧਰਮ ਨੂੰ ਥੋੜਾ ਹੋਰ ਹਾਰਡ ਕਰ ਲੈਂਦੇ ਹਾਂ ਸਿਖਾਉਣਾ, ਕਿ language should be after religion, not ਕਿ ਬਿਫੋਰ ਰਿਲੀਜਨ?
ਦੋ ਰਾਹੇ ਨੇ ਜੀ ਉਹਦੇ ਵਿੱਚ। ਦੇਖੋ, ਜਿਹੜੀ ਹੁਣ ਮੈਂ ਮਲਟੀਲਿੰਗੁਅਲ ਆ, ਹਨਾ, ਮੈਂ ਪੰਜਾਬ ਤੋਂ ਚਲੋ ਪੰਜਾਬੀ ਸਿੱਖ ਕੇ ਆਇਆ ਸੀ, ਅਸੀਂ ਇੱਥੇ ਪੰਜਾਬੀ ਰੱਖੀ ਤੇ ਉਹ ਸਾਡੀ ਬਾਬੇ ਦੀ ਕਿਰਪਾ ਨਾਲ ਪੰਜਾਬੀ ਵੀ ਠੀਕ ਠਾਕ ਆ।
ਜੀ ਹਾਂਜੀ ਜੀ
ਜਦੋਂ ਮੈਂ ਇੰਗਲਿਸ਼ ਬੋਲਦਾ, ਬੰਦੇ ਕਹਿੰਦੇ, "ਯਾਰ, ਤੁਹਾਡੀ ਅੰਗਰੇਜ਼ੀ ਬੜੀ ਵਧੀਆ," ਤੇ ਜਦੋਂ ਪੰਜਾਬੀ ਬੋਲਦਾ, ਕਹਿੰਦੇ, "ਭਾਈ, ਤੁਸੀਂ ਜਮੇ ਹੀ ਦੇਸੀ ਹੋ," ਰਾਈਟ?
ਹੂੰ ਹੂੰ ਹਾਂਜੀ ਹਾਂਜੀ
ਉਹ ਦੋ ਚੀਜ਼ਾਂ ਆ ਜਾਂਦੀਆਂ ਨੇ ਵੀ ਮੈਨੂੰ ਲੱਗਦਾ ਬਾਈਲਿੰਗੁਅਲ ਹੋਣਾ ਇੱਕ ਸਕਿੱਲ ਆ, ਇੱਕ ਐਸੈਟ ਆ।
ਸਕਿੱਲ ਹਾਂ
ਕਿਸੇ ਜ਼ਮਾਨੇ ਸੀਗਾ ਇੱਥੇ ਬਾਹਰਲੇ ਮੁਲਕਾਂ 'ਚ ਕਹਿੰਦੇ ਵੀ might don't talk in your language.
ਹੂੰ
ਅੱਜ ਕੱਲ੍ਹ ਇਹ ਵੀ ਇਨਕਰੇਜ ਕਰਦੇ ਨੇ ਵੀ ਬਾਈਲਿੰਗੁਅਲ, ਪਰ ਉਹਨੂੰ ਅਸੀਂ ਪੋਜ਼ਿਟਿਵ ਵੇ ਨਾਲ ਦੇਖੀਏ।
ਹੂੰ
ਹੁਣ ਸਾਡੇ ਬੱਚੇ ਨੇ ਲਾ ਲਓ, ਜਾਂ ਮੈਂ ਅੱਜ ਇੱਥੇ ਮੁਕਾਮ ਤੇ ਜੇ ਪਹੁੰਚਿਆ ਆ, ਤੁਸੀਂ ਪੰਜਾਬੀ 'ਚ ਇੰਟਰਵਿਊ ਕਰ ਰਹੇ ਹੋ।
ਹੂੰ
ਜੇ ਮੈਂ ਪੰਜਾਬੀ 20 ਸਾਲ ਪਹਿਲਾਂ ਲੂਜ਼ ਕਰ ਦਿੰਦਾ, ਅੱਜ ਆਪਣੀ ਇੰਟਰਵਿਊ ਮਿਲਣਾ ਤਾਂ ਬਹੁਤ ਡਿਫਿਕਲਟ ਹੋਣੀ ਸੀ, ਹਨਾ ਜੀ?
ਹੂੰ ਕਮਿਊਨੀਕੇਸ਼ਨ ਹਾਰਡ ਹੋ ਜਾਣਾ। ਹੂੰ
ਸੋ ਉਹ ਬੈਰੀਅਰ ਆ ਜਾਣਾ ਸੀਗਾ। ਸੋ ਸੇਮ ਘਰ ਦੇ ਵਿੱਚ ਆ, ਜੇ ਸਾਡੇ ਬੱਚੇ ਪੰਜਾਬੀ ਸਿੱਖ ਰਹੇ ਨੇ ਤੇ ਇੱਕ ਦਿਨ ਮੈਂ ਪੋਡਕਾਸਟ ਸੁਣਿਆ ਜੀ ਪਿੱਛੇ ਜਿਹੇ ਨਾ, ਆਪਣੇ ਯੂਕੇ ਤੋਂ ਸਿੰਘ ਨੇ ਕੋਈ, ਉਹ ਕਹਿੰਦੇ ਵੀ ਸਾਨੂੰ ਪੰਜਾਬੀ ਫ੍ਰੀ ਚ ਮਿਲ ਗਈ, ਵਿਰਸੇ 'ਚ ਮਿਲ ਗਈ, ਇੱਥੇ ਵਾਲਿਆਂ ਨੂੰ ਸਿਖਾਉਣੀ ਪੈਣੀ ਆਊਟ ਆਫ ਵੇ ਜਾ ਕੇ।
ਹੂੰ ਹੂੰ
ਕਿਉਂਕਿ ਪੁਰਾਣੇ ਟਾਈਮ ਤੇ ਕੀ ਸੀ, ਜਿਹੜੇ ਮਾਈਗ੍ਰੈਂਟ ਸਾਡੇ ਤੋਂ ਪਹਿਲਾਂ ਆਏ ਸੀ ਨਾ, ਉਹਨਾਂ ਨੂੰ ਇੰਗਲਿਸ਼ ਘੱਟ ਆਉਂਦੀ ਸੀ, ਉਹਨਾਂ ਨੂੰ ਪੰਜਾਬੀ ਹੀ ਬੋਲਣੀ ਪੈਂਦੀ ਆਪਣੇ ਬੱਚਿਆਂ ਨਾਲ।
ਹਾਂਜੀ
ਅੱਜ ਕੱਲ੍ਹ ਸਾਡੇ ਵੀ ਮੇਰੇ ਬੱਚੇ ਨੇ, ਅਸੀਂ ਘਰੇ ਕਈ ਵਾਰ ਇੰਗਲਿਸ਼ 'ਚ ਗੱਲ ਕਰ ਲੈਂਦੇ ਹਾਂ ਪੂਰੀ, ਜਾਂ ਬਾਹਰ ਕਿਤੇ ਗਏ ਹੁੰਦੇ ਆ, ਵੈਸੇ ਲੱਗਦਾ ਆਪਣਾ ਵੀ ਅਸੀਂ ਰੂਡ ਨਹੀਂ ਬਣਨਾ, ਵੀ ਅਸੀਂ ਆਪਣੀ ਭਾਸ਼ਾ ਗੱਲ, ਅਸੀਂ ਉਹਨੂੰ ਕਹਿ ਰਹੇ ਵੀ don't do this ਜਾਂ don't do that, right?
ਜੀ ਜੀ
English 'ਚ ਗੱਲ ਕਰ ਲਈਦੀ ਆ। ਉਹ ਕਿਤੇ ਨਾ ਕਿਤੇ ਕਿ ਬੈਰੀਅਰ ਨਹੀਂ ਬਣਦਾ। I think you have to relate to the person more.
ਹੂੰ
ਜੋ ਤੁਸੀਂ ਇੱਕ ਵਾਰ ਇੱਕ ਬੰਦੇ ਨਾਲ Raabta ਬਣਾ ਲਿਆ ਨਾ, ਤੇ ਉਹਦੇ ਨਾਲ ਤੁਸੀਂ ਬੱਚੇ ਨੂੰ ਚਾਹੇ ਇੰਗਲਿਸ਼ ਦੱਸੋ ਵੀ ਭਾਈ ਗੁਰੂ ਸਾਹਿਬ ਨੇ ਆਹ ਕਿਹਾ, ਉਹਨੂੰ ਮੀਨਿੰਗ ਪਤਾ ਲੱਗਣਾ ਚਾਹੀਦਾ, ਐਸੈਂਸ ਪਤਾ ਲੱਗਣਾ ਉਹਦਾ ਸਟੋਰੀ ਕੀ ਆ। ਇਹ ਨਹੀਂ ਵੀ ਅੱਜ ਦੇ ਟਾਈਮ 'ਚ ਤੁਹਾਨੂੰ ਜੰਗਲ ਜਾ ਕੇ ਰਹਿਣਾ ਪੈਣਾ, ਜਿਵੇਂ ਗੁਰੂ ਗੋਬਿੰਦ ਪਾਤਸ਼ਾਹ ਰਹੇ ਜਾਂ ਬੰਦੀ ਸਿੰਘ ਰਹੇ ਜਾਂ ਕੁਛ ਵੀ ਰਹੇ। ਤੁਹਾਨੂੰ ਉਹ ਚੀਜ਼ਾਂ ਨਹੀਂ ਜਾਣੂ ਕਰਾਉਣਾ, ਕਿਸੇ ਵੀ ਲੈਂਗੁਏਜ ਕਰ ਦੋ, but they should know the principle.
ਹੂੰ
Principle ਕੀ ਹੈ ਸਿੱਖੀ ਦਾ, ਇਨਸਾਨੀਅਤ ਦਾ ਕੀ ਹੈ, ਉਹ ਮੈਟਰ ਕਰਦਾ ਆ।
ਉਹ ਮੈਟਰ ਕਰ
ਤੇ I think ਜੇ ਧਰਮ ਦੇ ਦਾਇਰੇ 'ਚ ਆਪਾਂ ਗੱਲ ਕਰੀਏ, ਮੈਨੂੰ ਲੱਗਦਾ ਨਹੀਂ ਵੀ ਇੱਕ ਸਿਰਫ ਧਰਮ ਦੇ ਦਾਇਰੇ 'ਚ ਰਹਿ ਕੇ ਕਰ ਸਕਦੇ, ਅਸੀਂ ਚੰਗੇ ਇਨਸਾਨ ਵੀ ਬਣੀਏ। ਮੈਂ ਉਹਦੀ ਐਗਜ਼ਾਮਪਲ ਆਪਣੇ ਜੀਵਨ 'ਚ ਜਦੋਂ ਮੈਂ ਥੋੜਾ ਜਿਹਾ ਇਹ 'ਚੋਂ ਸਰਕਲ 'ਚੋਂ ਬਾਹਰ ਨਿਕਲਿਆ, ਉਦੋਂ ਐਕਸੈਪਟ ਕੀਤੀ।
ਹੂੰ
ਕਿਉਂਕਿ ਹੁਣ ਜਿਵੇਂ ਸਾਡਾ ਚੈਰਿਟੀ ਦਾ ਕੰਮ ਆ, ਕਈ ਵਾਰ ਮੈਂ ਕਿਸੇ ਗੋਰੇ ਕੋਲ ਜਾ ਕੇ ਗੱਲ ਕਰਦਾ ਵੀ ਬਾਈ ਆਹ ਅਸੀਂ ਕਰ ਰਹੇ, ਸਾਨੂੰ ਆਹ ਹੈਲਪ ਦੀ ਲੋੜ ਆ, ਉਹ ਬੰਦਾ ਸਿਗਰਟ ਲਾ ਕੇ ਬੈਠਾ ਹੁੰਦਾ।
ਹੂੰ
ਐਜ਼ ਅ ਸਿੱਖ ਚਲੋ ਮੈਂ ਉਹ ਚੀਜ਼ ਨੂੰ ਐਕਸੈਪਟ ਨਹੀਂ ਕਰਦਾ, ਪਰ ਉਹ ਬੰਦੇ ਦੇ ਵਿੱਚ ਵੀ ਦਇਆ, ਉਹਨੇ ਉਹ ਵੀ ਕਹਿਣਾ, "Mister Singh will help you."
ਹਾਂਜੀ ਹਾਂਜੀ ਹੂੰ ਹੂੰ ਹੂੰ
ਹੁਣ ਆਪਣੇ ਚਲੋ ਕਾਰ ਸੇਵਾ ਟਰੱਕ ਨੇ ਹਨਾ ਦੋ, ਬੱਸ ਹੈ ਇੱਕ, ਉਹ ਕਲੱਬ 'ਚ ਲੱਗਦੀਆਂ, ਜਿੱਥੇ ਕਲੱਬ 'ਚ ਨਸ਼ਾ ਵੇਚਿਆ ਜਾਂਦਾ, ਨਸ਼ਾ ਸੌਰੀ ਸ਼ਰਾਬ ਕਹਿ ਲਓ, ਨਸ਼ਾ ਨਹੀਂ, ਦਾਰੂ ਵੇਚੀ ਜਾਂਦੀ ਆ, ਉਸ ਤੋਂ ਬਾਅਦ ਆਪਣੇ ਸਿਗਰਟਾਂ ਪੀਂਦੇ ਲੋਕ, ਮੀਟ ਖਾਂਦੇ ਨੇ, ਜੂਆ ਖੇਲਦੇ ਨੇ, ਉਹ ਕੁਰਹਿਤਾਂ ਨੇ ਸਾਡੇ ਲਈ, ਪਰ ਉਹਨਾਂ ਦੇ ਦਿਲ 'ਚ ਵੀ ਦਇਆ ਹੈਗੀ ਆ ਇਨਸਾਨੀਅਤ ਦੇ ਪ੍ਰਤੀ, ਹੈਲਪ, ਹਾਂ ਮੈਟ ਤੂੰ ਇੱਥੇ ਟਰੱਕ ਪਾਰਕ ਕਰ ਲਾ ਜਾਂ ਅਸੀਂ ਤੈਨੂੰ ਹੈਲਪ ਕਰ ਦਾਂਗੇ। ਸੋ ਅਗੇਨ I think ਜਿਹੜਾ ਧਰਮ ਦਾ ਕਨਸੈਪਟ ਆ, ਚੈਰਿਟੀ ਦਾ ਕਨਸੈਪਟ ਆ, ਹਿਊਮੈਨਿਟੀ ਦਾ ਕਨਸੈਪਟ ਆ, ਉਹ ਕਿਤੇ ਨਾ ਕਿਤੇ ਆ ਕੇ ਨਾ ਧਰਮਾਂ ਤੋਂ ਉੱਪਰ ਉੱਠ ਕੇ ਗੱਲ ਆ।
ਹੂੰ
ਸਾਨੂੰ ਧਰਮ ਸਾਡੇ ਅੰਦਰਲੀ ਚਾਹੀਦਾ ਆ, ਧਰਮ ਅੰਦਰ ਦਾ ਵਿਸ਼ਾ ਆ। ਹੁਣ ਮੈਨੂੰ ਕੀ ਪਤਾ ਵੀ ਤੁਸੀਂ ਸਵੇਰੇ ਮੇਰੇ ਨਾਲੋਂ ਜ਼ਿਆਦਾ ਪਾਠ ਕੀਤਾ ਹੋਵੇ ਸ਼ਾਇਦ ਅੱਜ, ਹਨਾ, ਪਰ ਮੈਂ ਤੁਹਾਨੂੰ ਆਊਟਲੁੱਕ ਤੋਂ ਜੱਜ ਕਰਾਂ, ਸੋ ਉਹ ਗੱਲ ਸਹੀ ਨਹੀਂ ਹੈਗੀ।
ਹੂੰ
ਕਿਤੇ ਨਾ ਕਿਤੇ ਆ ਕੇ ਸਾਨੂੰ ਆਪਣੀ ਜਿਹੜੀ ਇੰਟਰਨਲ ਜਰਨੀ ਆ ਨਾ, ਜਿਹੜੀ ਇੱਕ ਆਪਣੀ ਸਾਡੀ ਆਤਮਾ ਦੀ ਜਰਨੀ ਆ, ਉਹ ਤੇ ਫੋਕਸ ਕਰਨਾ ਪੈਣਾ ਤੇ ਧਰਮ ਉਹਦੇ ਦੀ ਵਿਸ਼ਾ ਆ। ਧਰਮ ਤੁਹਾਡੇ ਤੇ ਕੀ ਲਾਗੂ ਹੁੰਦਾ ਉਹਦਾ ਵਿਸ਼ਾ ਨਹੀਂ, ਮੇਰੇ ਤੇ ਕੀ ਲਾਗੂ ਹੁੰਦਾ, ਮੈਂ ਆਪਣੇ ਲਾਈਫ 'ਚ ਕੀ ਇੰਪਲੀਮੈਂਟ ਕਰ ਸਕਦਾ, ਉਹ ਮੈਟਰ ਕਰਦਾ।
ਅਮੇਜ਼ਿੰਗ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਜੱਜਮੈਂਟ ਦੀ ਗੱਲ ਕੀਤੀ, ਜਿਹੜੇ ਨਵੇਂ ਬੱਚੇ ਆਉਂਦੇ ਆ ਇੱਥੇ, ਜਾਂ ਸਾਲ ਹੋਇਆ ਉਹਨਾਂ ਨੂੰ, 2 ਸਾਲ ਹੋਇਆ, 4 ਸਾਲ ਹੋਇਆ, ਇੱਕ ਇੱਥੇ ਕੋਈ ਬੰਦਾ ਪਿਛਲੇ 15-20 ਸਾਲ ਤੋਂ ਰਹਿ ਰਿਹਾ ਜਾਂ ਉਸ ਤੋਂ ਵੀ ਪਹਿਲਾਂ ਰਹਿ ਰਿਹਾ, ਉਹਨਾਂ ਦੇ ਆਫ ਕੋਰਸ ਵਿਚਾਰ ਦੇ ਵਿੱਚ ਚੇਂਜ ਤਾਂ ਹੋਊਗੀ, ਤੇ ਉਹ ਕਿੰਨਾ ਕੁ ਮਹਿਸੂਸ ਕਰਦੇ ਹੋ ਕਿ ਉਹਨਾਂ ਦਾ ਰਿਐਕਸ਼ਨ ਟਾਈਮ, ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੂੰ ਕੁਝ ਨਹੀਂ ਪਤਾ, ਹੋ ਸਕਦਾ ਉਹਨਾਂ ਨੂੰ ਪੁਰਾਣਿਆਂ ਤੋਂ ਜ਼ਿਆਦਾ ਪਤਾ ਹੋਵੇ, ਬਟ ਤੁਸੀਂ ਇਹ ਫੀਲ ਕਰਦੇ ਹੋ ਕਿ ਕਿਤੇ ਨਾ ਕਿਤੇ ਬ੍ਰਿਜ ਮਿਸਿੰਗ ਹੈ between two groups of people with the same belief system?
ਬਿਲਕੁਲ, ਉਹ ਜਨਰੇਸ਼ਨ ਗੈਪ ਆ ਗਈ ਨਾ ਜੀ। ਹੁਣ ਤੁਸੀਂ ਪੰਜਾਬ ਤੋਂ ਆ, 18 19 ਸਾਲ ਦਾ ਬੱਚਾ ਖੜਾ ਕਰ ਲਓ, ਇੱਥੇ ਦਾ ਬੌਰਨ 18 19 ਸਾਲ ਦਾ ਬੱਚਾ, ਉਹਨਾਂ ਦਾ ਜਿਹੜਾ ਰਹਿਣ ਦਾ ਤਰੀਕਾ, ਗੱਲ ਕਰਨ ਦਾ ਤਰੀਕਾ, ਉਹ ਬਿਲਕੁਲ ਵੱਖਰਾ ਹੋਏਗਾ, because ਉਹ ਡਿਫਰੈਂਟ ਕਲਚਰ 'ਚ ਪਲੇ ਨੇ, ਡਿਫਰੈਂਟ ਕਲਚਰ। ਸੇਮ ਆਪਣੇ ਤੇ ਆ। ਜਦੋਂ ਪਹਿਲਾਂ ਆਪਾਂ ਇੱਥੇ ਸੀ, ਮੈਂ ਆਪਣੀ ਦੱਸ ਸਕਦਾ ਵੀ ਕਈ ਵਾਰ ਤਾਂ ਬੈਠੇ ਹੋਣਾ, ਜਦੋਂ ਮੈਂ ਸਕੂਲਿੰਗ ਸ਼ੁਰੂ ਕਰੀ ਜਾਂ ਤੁਸੀਂ ਲਾ ਲਓ ਯੂਨੀ 'ਚ ਗਏ ਜਾਂ ਕੋਈ ਕਰਿਆ, ਕਈ ਵਾਰ ਵੈਸੇ ਵੈਸੇ ਬੈਠਾ ਯਾਰ ਵੀ ਪੰਜਾਬ 'ਚ ਇਦਾਂ ਹੁੰਦਾ ਸੀਗਾ। ਆਹ ਆਪਾਂ ਅੱਜ ਐਥਲੈਟਿਕ ਟੂਰਨਾਮੈਂਟ ਤੇ ਆਏ ਆ, ਕਈ ਵਾਰ ਸਾਡੇ ਉੱਥੇ ਨਾਭੇ ਹੁੰਦਾ ਸੀ ਆਲ ਇੰਡੀਆ ਹਾਕੀ ਟੂਰਨਾਮੈਂਟ ਜਾਂ ਸੁੱਖੀ ਕਬੱਡੀ ਟੂਰਨਾਮੈਂਟ, ਅਸੀਂ ਉੱਥੇ ਘਾਹ ਤੇ ਬੈਠਣਾ, ਉਹ ਵੱਖਰੀ ਫੀਲਿੰਗ ਹੁੰਦੀ ਸੀਗੀ ਵੀ ਬਾਹਰ ਜਾ ਕੇ 2 ਰੁਪਏ ਦੀ ਮੂੰਗਫਲੀ ਲਿਆਉਣੀ, ਹਨਾ। ਉਹ ਕਈ ਵਾਰ ਬੰਦਾ ਮਾਈਂਡ ਲੈਪਸ ਕਰਕੇ ਉਹ ਪੁਰਾਣੀ ਯਾਦਾਂ ਚੱਲ ਜਾਂਦਾ, ਪਰ ਅਗੇਨ ਉਹ ਸਾਡੀਆਂ ਯਾਦਾਂ ਨੇ। ਜਿਹੜਾ ਅੱਜ ਦਾ ਸਮਾਂ ਹੈ, ਜਿਵੇਂ ਜਨਰੇਸ਼ਨ ਗੈਪ ਦੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਉਹ ਇੰਪੋਰਟੈਂਟ ਵੀ ਆ, ਪਰ ਪਾਰਟ ਆਫ ਟ੍ਰਾਂਜੀਸ਼ਨ ਵੀ ਆ, ਇੱਕ ਚੇਂਜ ਦਾ ਜਿਹੜਾ ਬਦਲਾਵ ਦਾ ਉਹ ਆ ਨਾ, ਕੋਈ ਜਿਹੜੇ ਬੱਚੇ ਅੱਜ ਉੱਥੋਂ ਆਏ ਨੇ, ਜਿਹੜੀ ਚੀਜ਼ ਅਸੀਂ ਆਮ ਫਲੂਐਂਟ ਹੀ ਗੱਲ ਕਰ ਰਹੇ ਹਾਂ, ਜਿਵੇਂ ਮੈਂ ਕਈ ਅੱਖਰ ਅੰਗਰੇਜ਼ੀ ਦੇ ਸਹਿ ਸੁਭਾਅ ਵਰਤ ਲਏ।
ਵਰਤ ਲਏ, ਹਾਂਜੀ।
ਹੁਣ ਮੈਨੂੰ ਕੋਈ ਦੂਰੋਂ ਬੰਦਾ ਦੇਖੋ, ਅਗਲਾ ਕੋਈ ਬਾਈ ਤੂੰ ਅੰਗਰੇਜ਼ੀ ਨਹੀਂ ਝਾੜਦਾ, ਤੈਨੂੰ ਪੰਜਾਬੀ ਨਹੀਂ ਆਉਂਦੀ? ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਰਹਿ ਕੇ ਸਾਡਾ ਮੁਹਾਂਦਰਾ ਥੋੜਾ ਚੇਂਜ ਵੀ ਹੋ ਗਿਆ, ਬਦਲਾਅ ਵੀ ਥੋੜਾ ਜਿਹਾ ਆ ਗਿਆ। ਕਿ ਉਹ ਆਪਣੇ ਸਿੱਖ ਜੇ ਗੱਲ ਕਰੀਏ ਆਪਾਂ, ਜਿਹੜੇ ਦਿੱਲੀ ਬੰਬੇ ਰਹਿੰਦੇ ਨੇ ਜਾਂ ਪੂਨੇ ਰਹਿੰਦੇ ਨੇ, ਉਹ ਲੋਕਲ ਲੈਂਗੁਏਜ ਬੋਲਦੇ ਨੇ। ਸਾਡੇ ਸਿਡਨੀ ਗੁਰੂ ਘਰਾਂ 'ਚ ਹੈਗੇ ਜਿਹੜੇ ਪੂਨੇ ਦੇ ਨੇ, ਉਹ ਆਪਸ 'ਚ ਗੱਲ ਕਰਦੇ, ਉਹ ਮਰਾਠੀ ਬੋਲਦੇ ਨੇ ਜਾਂ ਪੂਨੇ ਦੀ ਭਾਸ਼ਾ ਬੋਲਦੇ ਨੇ। ਸੋ ਇਹ ਸੈਕੰਡ ਨੇਚਰ ਵੀ ਬਣ ਜਾਂਦਾ ਆ। ਸੋ ਇਹਨੂੰ ਇੱਕ ਚੇਂਜ ਨੂੰ ਪੋਜ਼ਿਟਿਵ ਵੇ 'ਚ ਲੈ ਕੇ ਚੱਲੀਏ, ਨਾ ਕਿ ਰੋਂਗ ਵੇ ਦੇ ਵਿੱਚ। ਤੁਸੀਂ ਆਪਣਾ ਆਪ ਨਾ ਛੱਡੋ, ਆਪਣੀ ਹੋਂਦ ਨਾ ਛੱਡੋ, ਪਰ ਜੇ ਨਵਾਂ ਕੁਝ ਅਡੈਪਟ ਕਰ ਰਹੇ ਹੋ, ਬਾਈਲਿੰਗੁਅਲ ਬਣ ਰਹੇ ਹੋ, ਮਲਟੀਕਲਚਰਲ, ਉਹ I think fair and well ਆ।
ਹਾਂ, ਇਨ ਦਾ ਵਰਲਡ ਸਿੱਖੀਜ਼ਮ ਨੂੰ ਜਦੋਂ ਅਸੀਂ ਦੇਖਦੇ ਹਾਂ, ਮੈਂ ਸਿੱਖੀਜ਼ਮ ਦੇ ਰਿਲੇਟਡ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਤਾਂ ਕਰ ਰਿਹਾ ਕਿਉਂਕਿ ਤੁਸੀਂ ਬਹੁਤ ਡੈਪਥ ਦੇ ਵਿੱਚ ਉਹਦੇ ਤੇ ਸਟੱਡੀ ਕਰਦੇ ਹੋ, ਇੰਟੈਲੈਕਚੁਅਲ ਗਰਾਊਂਡ ਤੇ ਤੁਸੀਂ ਉਹਦੇ ਬਾਰੇ ਸੋਚਦੇ ਹੋ। ਜਦੋਂ ਅਸੀਂ ਕਿਸੇ ਧਰਮ ਨੂੰ, ਇੱਕ ਧਰਮ ਨੂੰ ਅਸੀਂ ਦੂਸਰੇ, ਜਿੱਥੇ ਇੱਕ ਹੋਰ ਧਰਮ ਬਹੁਤ ਜ਼ਿਆਦਾ ਉਸ ਦੇ ਵਿੱਚ ਆ, ਨੰਬਰਸ ਦੇ ਵਿੱਚ ਹੈਗਾ, ਸੋ ਜਦੋਂ ਬਾਬਾ ਨਾਨਕ ਜੀ ਚਾਰ ਉਦਾਸੀਆਂ ਤੇ ਗਏ ਹੋਣੇ ਆ, ਉਹਨਾਂ ਨੇ ਉੱਥੇ ਲੋਕ ਡਿਫਰੈਂਟ ਧਰਮ ਬਲੀਵਸ ਦੇ ਦੇਖੇ ਹੋਣੇ ਆ, ਤਾਂ ਉਹਨਾਂ ਨੂੰ ਕਿੱਦਾਂ ਉਹਨਾਂ ਨੇ ਕੰਟੈਂਟ ਡਿਲੀਵਰ ਕੀਤਾ ਹੋਣਾ। ਮੈਂ ਉਹ ਥਾਟ ਨੂੰ ਰੀਕਨੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਉਹਨੇ ਪਹਿਲਾਂ ਕਿਹੜੀ ਗੱਲ ਦੱਸੀ ਹੋਣੀ ਗੁਰੂ ਨਾਨਕ ਦੇਵ ਸਾਹਿਬ ਨੇ, ਤਾਂ ਸਾਨੂੰ ਐਜ਼ ਏ, because ਅਸੀਂ ਉਹਨਾਂ ਦੇ ਉਹੀ ਮਤਲਬ ਉਸ ਦਾ ਐਕਸਟੈਂਡਡ ਰੂਪ ਆ ਬਾਬਾ ਜੀ ਦਾ, ਸੋ ਅਸੀਂ ਉਹ ਮੈਸੇਜ ਡਿਲੀਵਰ ਕਰਨ ਦੀ ਕੋਸ਼ਿਸ਼ ਦੇ ਵਿੱਚ ਆ, ਤਾਂ ਕਿਹੜੀ ਚੀਜ਼ ਨੂੰ ਪ੍ਰਾਇਓਰਟਾਈਜ਼ ਕਰਨਾ ਚਾਹੀਦਾ ਐਜ਼ ਏ ਕਮਿਊਨਿਟੀ ਕਿ ਸਾਡਾ ਇੱਕ ਸਰਵਿਸ ਆ ਗਈ, ਅਸੀਂ ਲੰਗਰ ਆ, ਇੱਕ ਪਾਸੇ ਅਸੀਂ ਜ਼ੁਲਮ ਦੇ ਖਿਲਾਫ ਖੜਦੇ ਆ, ਅਲੱਗ-ਅਲੱਗ ਗੁਰੂਜ਼ ਨੇ ਸਾਨੂੰ ਅਲੱਗ-ਅਲੱਗ ਜਿਹੜੀਆਂ ਜਿਹੜੀਆਂ ਮਰਿਆਦਾਵਾਂ ਦਿੱਤੀਆਂ ਜਾਂ ਸਾਡੇ ਅੰਦਰ ਉਹ ਜਿਹੜੇ ਗੁਣ ਪਾਏ ਨੇਗੇ ਪਰਸਨੈਲਿਟੀ 'ਚ, ਸਾਨੂੰ ਕਿਸ ਤਰ੍ਹਾਂ ਉਸ ਨੂੰ ਪ੍ਰਾਇਓਰਟਾਈਜ਼ ਕਰਨਾ ਚਾਹੀਦਾ ਕਿ ਦੂਸਰੀ ਕਮਿਊਨਿਟੀ ਨੂੰ ਉਹ ਆਫੈਂਸਿਵ ਨਾ ਲੱਗੇ ਤੇ ਉਹਨਾਂ ਨੂੰ ਸਮਝ ਵੀ ਆ ਜਾਵੇ ਔਰ ਕਿਤੇ ਨਾ ਕਿਤੇ ਉਹ ਸਾਨੂੰ ਫੋਲੋ ਵੀ ਕਰਨ ਲੱਗੇ?
ਬਿਲਕੁਲ ਜੀ। ਬਿਲਕੁਲ ਜੀ। ਦੇਖੋ, I think, ਦੇਖੋ, ਸਿੱਖ ਬਣਨਾ ਸਭ ਤੋਂ ਈਜ਼ੀ ਆ। ਜਦੋਂ ਮੈਂ ਵੀ ਸਿੰਘ ਸਜਿਆ ਨਾ, ਸਭ ਤੋਂ ਪਹਿਲਾਂ ਚਲੋ ਦਾੜ੍ਹੀ ਸ਼ੇਵ ਕਰਨੀ ਬੰਦ ਕੀਤੀ, ਥੋੜ੍ਹੀ ਥੋੜ੍ਹੀ ਦਾੜ੍ਹੀ ਆ ਗਈ ਤੇ ਦਾੜ੍ਹੀ ਜਦੋਂ ਵੱਧ ਗਈ, ਲੋਕਾਂ ਨੇ ਕਿਹਾ ਤੂੰ ਤਾਂ ਯਾਰ ਬੜਾ ਸੋਹਣਾ ਬਣ ਗਿਆ, ਤੂੰ ਤਾਂ ਸਿੰਘ ਬਣ ਗਿਆ, ਹਨਾ। ਪਰ ਅੰਦਰੋਂ ਹਲੇ ਮੈਨੂੰ ਉਦੋਂ ਮੈਨੂੰ ਯਾਦ ਹੈ ਵੀ ਜਦੋਂ ਪਹਿਲਾਂ ਪਹਿਲਾਂ ਚਲੋ ਕੀਰਤਨ 'ਚ ਬੈਠਣਾ ਸ਼ੁਰੂ ਕਰਿਆ ਨਾ, ਅਸੀਂ ਕੀਰਤਨ ਦੇ ਪਿੱਛੇ ਪਿੱਛੇ ਨਾਲ ਬੋਲਦੇ ਹੁੰਦੇ ਸੀਗੇ ਤੇ ਉਦੋਂ ਸਿਰਫ ਜਦੋਂ ਵਾਹਿਗੁਰੂ ਵਾਹਿਗੁਰੂ ਹੋਣਾ ਉਦੋਂ ਬੋਲਣਾ। ਪਹਿਲਾਂ ਤੁਕਾਂ ਸਮਝ ਨਹੀਂ ਸੀ ਆਉਂਦੀਆਂ। ਫਿਰ ਹੌਲੀ ਹੌਲੀ ਪ੍ਰੋਜੈਕਟਰ ਤੇ ਦੇਖਣਾ ਸ਼ੁਰੂ ਕਰਿਆ। ਉਹ ਤੋਂ ਪਹਿਲਾਂ ਪੋਥੀਆਂ ਹੁੰਦੀਆਂ ਸੀਗੀਆਂ, ਅੰਮ੍ਰਿਤ ਕੀਰਤਨ ਕਹਿੰਦੇ ਜਿਹਨੂੰ ਆਪਾਂ ਬਾਜੇ ਤੇ ਰੱਖ ਕੇ ਕਰਦੇ, ਉਹ ਤੇ ਫਿਰ ਸ਼ਬਦ ਲੱਭਣਾ ਸਿੱਖਿਆ। ਸੋ ਇਹ ਛੋਟੀ ਛੋਟੀ ਜਰਨੀ, ਅੱਜ ਤਾਂ ਬਹੁਤ ਈਜ਼ੀ ਹੋ ਗਿਆ, ਐਪ ਆਈਫੋਨ 'ਚ ਐਪ ਤੁਹਾਡੇ ਕੱਢ ਲਓ ਕਿਹੜਾ ਮਰਜ਼ੀ ਸ਼ਬਦ, ਹਨਾ। So it's a journey, but again ਜਿਹੜਾ ਧਰਮ ਹੈ ਨਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਸਿੰਪਲ ਆ। ਮੈਂ ਆਪਣੀ ਪਬਲਿਕ ਟਾਕ 'ਚ ਵੀ ਬਹੁਤ ਵਾਰ ਕਹਿਣਾ ਵੀ ਜੇ ਸਾਰੇ ਧਰਮ ਜਿਹੜਾ ਉਹਨਾਂ 'ਚ ਚੰਗਾ ਕਿਹਾ ਗਿਆ ਨਾ, ਜੇ ਉਹ ਚੰਗਾ ਆਊਟ ਰਾਊਟ ਕਰਨ ਲੱਗ ਜਾਣ ਸੁਸਾਇਟੀ ਦੇ ਵਿੱਚ, ਤੇ ਸਾਰਾ ਸਾਡੀ ਦੁਨੀਆ ਬੜੀ ਚੰਗੀ ਹੋ ਜਾਏਗੀ, Rather then ਤੂੰ ਬਈ ਆਹ ਨਹੀਂ ਕਰਿਆ, ਤੂੰ ਆਹ ਨਹੀਂ ਕਰਿਆ, ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ।
Very simple. I also feel same way. Very very.
ਤੁਹਾਡੇ ਧਰਮ 'ਚ ਜਿਹੜਾ ਚੰਗਾ ਆ ਨਾ, ਤੁਸੀਂ ਉਹ ਕਰੋ ਤੇ ਤੁਹਾਡੀ ਚੰਗਾਈਆਂ ਜਿਹੜੀਆਂ ਨਾ ਵੀ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਉਹ ਗੱਲ ਆ ਵੀ ਸਾਰੀਆਂ ਚੰਗਾਈਆਂ ਇਕੱਠੀਆਂ ਹੋ ਜਾਣੀਆਂ ਨੇ, ਹਨਾ। ਮਹਾਰਾਜ ਨੇ ਕਿਹਾ ਵੀ ਸਾਂਝ ਕਰੇ ਗੁਣਾ ਕੇਰੀ ਛੋੜ ਅਵਗੁਣ ਚੱਲੀਏ, ਇਸ ਗੁਣਾਂ ਹੀ ਸਾਂਝ ਕਰ ਲਈਏ। ਹੁਣ ਤੁਹਾਡੇ ਕੋਲ ਗੁਣ ਮੀਡੀਆ ਦਾ, ਸਾਡੇ ਕੋਲ ਕੋਈ ਆ।
Basically, we are standing next to each other, not front to each other.
ਹਾਂ, So again ਤੁਸੀਂ ਹਰ ਇੱਕ ਧਰਮ ਦੇ ਵਿੱਚ ਚੰਗੀਆਂ ਗੱਲਾਂ ਨੇ, ਕੁਝ ਚੀਜ਼ਾਂ ਸਾਡੇ ਅਨੁਕੂਲ ਨਹੀਂ ਹੈਗੀਆਂ, ਪਰ ਤੁਸੀਂ ਆਪਣਾ ਬੈਸਟ ਕੀ ਆ ਉਹਨਾਂ ਨੂੰ ਉਸ ਹਿਸਾਬ ਨਾਲ ਪ੍ਰੈਜ਼ੈਂਟ ਕਰੋ। ਹੁਣ ਬਹੁਤੀ ਵਾਰ ਕੀ ਹੈ, ਮੈਨੂੰ ਯਾਦ ਆ ਇੱਕ ਵਾਰ ਮੈਂ ਰੇਡੀਓ ਤੇ ਗੱਲ ਕਰ ਰਿਹਾ ਸੀਗਾ, ਇੱਥੇ ਆਸਟ੍ਰੇਲੀਅਨ ਰੇਡੀਓ ਤੇ, ਤੇ ਉਹ ਬੰਦਾ ਕਹਿੰਦਾ ਵੀ ਤੂੰ ਧਰਮ ਦੀ ਗੱਲ ਕਰਦਾ, ਠੀਕ ਆ, ਕਹਿੰਦਾ ਵੀ ਹਰ ਇੱਕ ਧਰਮ 'ਚ ਲੜਾਈਆਂ ਹੋਈਆਂ, ਉਹਨਾਂ ਨੇ ਹਜ਼ਾਰਾਂ ਹਿਸਾਬ ਨਾਲ ਬੰਦੇ ਮਾਰੇ ਪੁਰਾਣੇ ਟਾਈਮਾਂ ਦੇ ਵਿੱਚ, ਕਹਿੰਦਾ ਇਨਕਲੂਡਿੰਗ my own, ਵੀ ਮੈਂ ਕ੍ਰਿਸਚੀਅਨਿਟੀ ਨੂੰ ਬਿਲੋਂਗ ਕਰਦਾ ਪਰ ਮੈਂ ਪ੍ਰੈਕਟਿਸਿੰਗ ਕ੍ਰਿਸਚੀਅਨ ਨਹੀਂ ਹੈਗਾ, ਹਨਾ।
ਹਾਂਜੀ।
ਉਹ ਸਾਡੇ 'ਚ ਵੀ ਜੰਗਾਂ ਹੋਈਆਂ ਨੇ, ਸਾਡੇ ਵੀ ਚਲੋ ਸਾਡੇ ਕਦੇ ਹਮਲਾ ਨਹੀਂ ਕਰਕੇ ਗਏ ਪਰ ਜਵਾਬ ਤਾਂ ਦਿੱਤਾ।
ਜਵਾਬ ਦਿੱਤਾ।
ਪਰ ਅਗੇਨ ਉਹ ਟਾਈਮ ਦੀ ਉਸ ਟਾਈਮ ਲੋੜ ਸੀ। ਅੱਜ ਟਾਈਮ ਦੀ ਲੋੜ ਕੀ ਹੈ ਵੀ ਤੁਸੀਂ ਸ਼ਬਦ ਦੀ ਜੰਗ ਕਰੋ, ਤੁਸੀਂ ਵਿਚਾਰ ਗੋਸ਼ਟੀ ਕਰੋ ਬਹਿ ਕੇ, ਜਿਹੜੇ ਤੁਹਾਡੇ ਓਪੋਜ਼ਿੰਗ ਵਿਊਜ਼ ਵੀ ਨੇ, ਚਾਹੇ ਵਿਦਇਨ ਦਾ ਧਰਮ ਹੈਗੇ ਨੇ, ਕਿਉਂਕਿ ਸਿੱਖਾਂ ਦਾ ਵੀ ਕੋਈ ਇੱਕੋ ਹੋਮੋਜਨਸ ਗਰੁੱਪ ਨਹੀਂ ਹੈਗਾ ਵੀ ਸਾਰੇ ਸਿੱਖ ਇੱਕੋ ਗੱਲ ਕਰਦੇ ਨੇ। ਸਿੱਖਾਂ ਦੇ ਵਿੱਚ ਬਹੁਤ ਨੇ ਜਿਹੜੇ ਆਪਣੇ ਫੈਕਸ਼ਨ ਚੱਲਦੇ ਨੇ, ਚਾਹੇ ਉਹ ਹੋਰ ਬੰਦੇ ਲਾ ਲਓ, ਉਹਨਾਂ ਦੇ ਆਪਣੇ ਗੁਰੂ ਹਾਲੇ ਤੱਕ ਚੱਲੀ ਜਾਂਦੇ ਨੇ, ਪਰ ਸਾਡੇ 10ਵੇਂ ਤੇ ਗੁਰੂ ਤੇ ਰੁਕ ਗਏ ਸੀਗੇ।
ਹਾਂਜੀ।
ਸੋ ਆਪਾਂ ਨੂੰ ਸਾਰਿਆਂ ਨੂੰ ਇਨਕਲੂਸਿਵ ਹੋ ਕੇ ਚੱਲਣਾ ਪੈਣਾ ਤੇ ਕਿਤੇ ਨਾ ਕਿਤੇ ਜਿਹੜੀ ਕੱਟੜਤਾ ਆ ਰਹੀ ਹੈ ਨਾ ਸਾਡੇ ਧਰਮਾਂ ਦੇ ਵਿੱਚ ਵੀ ਹਰ ਇੱਕ ਨੂੰ ਆਪਣੀ ਗੱਲ ਮਨਾਉਣੀ, ਉਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ, because ਸਾਡੇ ਬੱਚੇ ਨੇ ਜਿਹੜੇ ਇਸ ਗੱਲਾਂ ਤੋਂ ਦੂਰ ਹੋ ਰਹੇ ਨੇ। ਅੱਜ ਜੇ ਅਸੀਂ ਦੇਖੀਏ ਸਾਡੀ ਕਮਿਊਨਿਟੀ ਦੇ ਵਿੱਚ ਗੁਰਦੁਆਰਿਆਂ ਤੋਂ ਸਾਡੇ ਕਿੰਨੇ ਕੁ ਯੂਥ ਨੇ ਜਿਹੜੇ ਇੰਸਪਾਇਰ ਹੋ ਕੇ ਕੱਲ੍ਹ ਨੂੰ ਪਾਠੀ ਬਣ ਰਹੇ ਨੇ, ਜਾਂ ਕਿੰਨੇ ਕੁ ਬੰਦੇ ਨੇ ਜਿਹੜੇ PhD ਕਰਕੇ ਕਹਿੰਦੇ ਵੀ ਮੇਰਾ ਡੈਡੀ ਮੈਂ PhD ਕਰ ਲਈ, ਹੁਣ ਮੈਂ ਡਾਕਟਰ ਬਣ ਗਿਆ, ਵਕੀਲ ਬਣ ਗਿਆ ਜਾਂ ਕੁਛ ਬਣ ਗਿਆ, ਪਰ ਮੇਰਾ ਅਲਟੀਮੇਟ ਗੋਲ ਹੈ ਵੀ ਮੈਂ ਗ੍ਰੰਥੀ ਬਣਨਾ।
ਸੋਚਣ ਵਾਲੀ ਗੱਲ ਹੈ ਜੀ ਬਹੁਤ। ਹਾਂ। ਹੂੰ ਹੂੰ
ਕਿਉਂਕਿ ਅਸੀਂ ਕਿਤੇ ਨਾ ਕਿਤੇ ਉਹ ਜਿਹੜਾ ਆਕੂਪੇਸ਼ਨ ਆ ਨਾ, ਉਹ ਪ੍ਰੋਟੈਕਟ ਹੀ ਨਹੀਂ ਕੀਤਾ।
ਸਹੀ ਗੱਲ।
ਅਸੀਂ ਗਾਇਕ ਨੂੰ 10,000 ਦੇ ਦਾਂਗੇ ਪਰ ਗ੍ਰੰਥੀ ਨੂੰ ਕਹਾਂਗੇ ਬਾਬਾ ਲੈ $5, ਉਹ ਵੀ ਫਟਿਆ ਹੋਇਆ ਨੋਟ। ਸੋ ਸਾਨੂੰ ਕਿਤੇ ਨਾ ਕਿਤੇ ਉਹਨੂੰ ਵੀ ਕਰਨਾ ਪੈਣਾ ਤਾਂ ਕਿ ਸਾਡੀ ਜਿਹੜੀ ਬਾਹਰਲੀ ਪਨੀਰੀ ਆ ਨਾ, ਉਹਨੂੰ ਵੀ ਸੇਫਗਾਰਡ ਕਰ ਸਕੀਏ। ਅਸੀਂ ਰਿਕੁਆਇਰਮੈਂਟ ਰੱਖੀਏ, SGPC ਨੂੰ ਚਾਹੀਦਾ ਵੀ ਭਾਈ PhD MA ਵਾਲਾ ਜਿਹੜਾ ਟੀਚਰ ਕਰੀ ਆ ਜਾਂ ਮਿਊਜ਼ਿਕ ਦੀ ਡਿਗਰੀ ਕਰੀ ਆ, ਉਹ ਗ੍ਰੰਥੀ ਬਣ ਸਕਦਾ।
ਤਾਂ ਕਿ ਸਾਡਾ ਜਿਹੜਾ ਧਰਮ ਪ੍ਰਚਾਰ ਦਾ ਹੋਆ ਉਹ ਵੀ ਇੱਕ ਸ਼੍ਰੇਣੀ ਲਾਗੂ ਹੋ ਸਕੇ। ਤੇ ਬਾਹਰਲੇ ਜੇ ਸਿੱਖਾਂ ਦਾ ਦੇਖੀਏ ਅਸੀਂ, ਉਹਨਾਂ ਦੀ ਲੋੜ ਅੱਜ ਦੇ ਸਮੇਂ ਦੀ। ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਆਪਣੇ ਮੁਤਾਬਕ ਦੱਸ ਦਾਂਗੇ ਜਿਹੜੀ ਸਾਡੀ ਲਿਮਟਿਡ ਨੌਲੇਜ ਆ, ਪਰ ਜਿਹੜਾ ਇੱਕ ਪ੍ਰਚਾਰਕ ਆ ਜਿਹਦਾ ਫੁੱਲ ਟਾਈਮ ਕੰਮ ਇਹ ਆ, ਉਹ ਜਦੋਂ ਗੱਲ ਕਰੇਗਾ ਤਾਂ ਉਹ ਵੱਖਰੀ ਚੀਜ਼ ਨਾਲ ਗੱਲ ਕਰੇਗਾ। ਸੋ ਇਹ ਲੋੜ ਆ ਇਸ ਸਮੇਂ ਦੀ।
ਅੱਛਾ, ਇੰਡੀਆ ਦੇ ਵਿੱਚ ਲਾ ਲਓ ਜਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹੀਂ ਨਾ ਕਹੀਂ ਕਿਤੇ ਨਾ ਕਿਤੇ ਲਿੰਕਡ ਹੁੰਦੀ ਆ ਗੁਰਦੁਆਰਾ ਸਾਹਿਬਾਂ ਦੇ ਨਾਲ, ਸਾਰਾ ਕੰਟਰੋਲ ਕਰਦੀ ਹੈ ਸਿਸਟਮ ਨੂੰ। ਵਿਦੇਸ਼ਾਂ ਦੇ ਵਿੱਚ ਉਹ ਇੰਨਾ ਕੰਟਰੋਲ ਨਹੀਂ ਸਟਰੋਂਗ ਰਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਹੂੰ
ਸੋ ਇੱਥੋਂ ਦਾ ਜਿਹੜਾ ਆਸਟ੍ਰੇਲੀਆ ਦਾ ਜਾਂ ਵਰਲਡ ਵਾਈਡ ਜਿਹੜਾ ਆਊਟਰ ਆਫ ਇੰਡੀਆ ਗੁਰਦੁਆਰਾ ਸਿਸਟਮ ਆ ਜਾਂ ਨੈਟਵਰਕ ਹੈਗਾ, ਉਹ ਕਿੱਦਾਂ ਸੋਚਦੇ ਹੋ? Is acting right way to promote the Sikhism, ਜਾਂ ਉੱਥੇ ਵੀ ਕੋਈ ਇੱਕ ਲੇਅਰ ਹੋਣੀ ਚਾਹੀਦੀ ਹੈ, ਇੱਕ ਚੇਨ ਹੋਣੀ ਚਾਹੀਦੀ ਹੈ ਜਿਹੜੀ ਸਾਰਿਆਂ ਨੂੰ ਜੋੜਦੀ ਰਹੇ, ਔਰ ਇੱਕ ਕਮਿਊਨੀਕੇਸ਼ਨ ਜਿਹੜਾ ਮਿਸਿੰਗ ਹੈ ਕਿਤੇ ਫੀਲ ਹੁੰਦਾ ਮੈਨੂੰ?
ਹੂੰ ਬਿਲਕੁਲ, ਜਿਵੇਂ ਇੱਕ ਗੋਰਿਆਂ ਦੀ ਕਹਾਵਤ ਆ ਨਾ ਵੀ "Too many Indians, not enough chief", ਹਨਾ?
ਹੂੰ
ਸਾਡੇ ਵੀ ਉਹੀ ਕੰਮ ਆ ਵੀ ਸਾਡੇ ਸਾਰੇ ਹੀ ਪ੍ਰਧਾਨ ਨੇ।
ਹੂੰ ਹੂੰ
ਤੁਸੀਂ ਦੇਖੋ ਵੀ ਆਮ ਤੌਰ ਤੇ ਗੁਰ ਸੁਣਦੇ ਵੀ ਇਹ ਪਹਿਲਾਂ ਇੱਕ ਗੁਰਦੁਆਰਾ ਸ਼ਹਿਰ 'ਚ, ਫਿਰ ਦੋ ਬਣ ਗਏ, ਫਿਰ ਤਿੰਨ ਬਣ ਗਏ, ਹਨਾ, ਵੀ ਲੜ ਕੇ ਅੱਡ ਹੋ ਗਏ ਜਾਂ ਕੁਛ ਮਰਜ਼ੀ ਲਾ ਲਓ। ਕਿਤੇ ਨਾ ਕਿਤੇ ਨਾ ਸਾਨੂੰ ਇੱਕ ਰੀਅਲਿਸਟਿਕ ਅਪਰੋਚ ਰੱਖਣੀ ਪੈਣੀ ਆ। ਕੋਈ ਸਾਡੇ ਬੱਚੇ ਕੀ ਆ, ਕਈ ਵਾਰ ਹੁਣ ਚਲੋ ਮੈਂ ਵੀ ਇਨਵੋਲਵ ਰਹਿੰਦਾ, ਕਈ ਵਾਰ ਅਸੀਂ ਪ੍ਰੋਟੈਸਟਾਂ ਤੇ ਵੀ ਜਾਂਦੇ ਆ, ਕਈ ਵਾਰ ਵੈਸੇ ਮਸਲਿਆਂ 'ਚ ਜਾਂਦੇ ਆ। ਮੇਰਾ ਬੇਟਾ ਵੀ ਕਈ ਵਾਰ ਪੁੱਛੂਗਾ, "ਪਾਪਾ, is it a protest we going to today?" ਉਹਨਾਂ ਨੂੰ ਪਤਾ ਵੀ ਚਲੋ ਅਸੀਂ ਕਮਿਊਨਿਟੀ ਵਿਚਰਦੇ ਹਾਂ ਐਕਟਿਵਲੀ, ਹਨਾ, ਸਾਨੂੰ ਪਤਾ ਵੀ ਕੀ ਹੁੰਦਾ। ਕਿਸਾਨੀ ਮੋਰਚੇ ਵੀ ਮੇਰੇ ਨਾਲ ਕਿੰਨੀ ਵਾਰ ਗਿਆ ਉਹ। ਪਰ ਸਾਡੇ ਬੱਚਿਆਂ ਨੂੰ ਜਿਹੜੀ ਉਹਨਾਂ ਦੇ ਇਸ ਟਾਈਮ ਦੀ ਖੁਰਾਕ ਆ ਨਾ, ਉਹ ਨਹੀਂ ਮਿਲ ਰਹੀ। ਸਾਡੀ ਖੁਰਾਕ ਹੋਰ ਸੀ ਕਿ ਅਸੀਂ ਪੰਜਾਬ ਤੋਂ ਉੱਠ ਕੇ ਆਏ, ਸਾਡਾ ਕਿਤੇ ਨਾ ਕਿਤੇ ਉਹ ਜੇ ਕਿਸੇ ਬਜ਼ੁਰਗ ਕਹਿੰਦਾ, ਉਹ ਤੂੰ ਕਿੱਧਰ ਨੂੰ ਚੱਲਿਆ ਓਏ, ਅਸੀਂ ਅੱਖ ਨਹੀਂ ਵੀ ਕਰ ਲਾਂਗੇ। ਕੋਈ ਸਾਡਾ ਉਹ ਉੱਥੇ ਸੀਗਾ, ਅਸੀਂ ਮੁਹੱਲਿਆਂ 'ਚ ਹੁੰਦੇ ਸੀ ਨਾ, ਮੁਹੱਲੇ 'ਚ ਸਾਈਕਲ ਵੀ ਤੁਰ ਕੇ ਜਾਣਾ ਸੀ ਵੀ ਕੋਈ ਦੇਖ ਨਾ ਲਵੇ, ਹਨਾ। ਉਹ ਗੱਲਾਂ ਨੇ ਜਿਹੜੀਆਂ ਸਾਡੇ ਅਪਬ੍ਰਿੰਗਿੰਗ ਵੱਖਰੀ ਸੀ, ਇੱਥੇ ਦੀ ਅਪਬ੍ਰਿੰਗਿੰਗ ਵੱਖਰੀ ਆ। ਬਟ ਅਗੇਨ ਜਿਹੜਾ ਤੁਹਾਡਾ ਮੇਨ ਕੁਐਸਚਨ ਆ ਗੁਰਦੁਆਰਿਆਂ ਦਾ, ਉਹ ਕਿਤੇ ਨਾ ਕਿਤੇ ਹਰ ਇੱਕ ਸਿੱਖ ਦੇ ਗਲ 'ਚ ਇਹ ਦਿਲ 'ਚ ਬਹੁਤ ਸੱਟ ਮਾਰਦੀ ਆ ਵੀ ਸਾਡੇ ਗੁਰਦੁਆਰੇ ਇੱਕ ਲੈਵਲ ਤੇ ਕਿਉਂ ਨਹੀਂ ਹਨ। ਸਾਨੂੰ ਕਿਤੇ ਨਾ ਕਿਤੇ ਆ ਕੇ ਪ੍ਰਾਈਵੇਟ ਪ੍ਰਾਪਰਟੀ ਅਸੀਂ ਬੈਨ ਕਰ ਦੇਣਾ, ਅਸੀਂ AVO ਲਵਾ ਦੇਣੇ ਆ, ਇਹ ਬਹੁਤ ਅੱਜ ਕੱਲ੍ਹ ਚੱਲ ਰਹੇ ਨੇ।
ਚੱਲ ਰਿਹਾ।
ਸਾਡਾ I think ਜੇ ਇੱਕ ਐਵਰੇਜ ਕੱਢੀਏ ਨਾ ਸਿੱਖਾਂ ਦੀ ਜੇ ਪਿਛਲੇ 10 ਸਾਲਾਂ ਦੇ ਵਿੱਚ, ਮੈਨੂੰ ਲੱਗਦਾ ਵੀ ਕਿੰਨੇ ਅਸੀਂ ਪੰਜਾਬੀ ਸਕੂਲ, ਸਿੱਖ ਸਕੂਲ ਕੋਰਟ ਕੇਸਾਂ 'ਚ ਬਰਬਾਦ ਕਰਤੇ।
ਹਾਂਜੀ।
ਮੈਂ ਪਿੱਛੇ ਜੇ ਸਿੱਖ ਗੇਮਾਂ ਤੇ ਜਿਹੜੀ ਹੁੰਦੀ ਆ ਆਪਣੀ ਕਾਨਫਰੰਸ ਹੁੰਦੀ ਆ, ਉੱਥੇ ਗੱਲ ਕਰੀ ਸੀ, ਮੈਂ ਕਿਹਾ ਜੀ ਹਰ ਇੱਕ ਸ਼ਹਿਰ ਦੇ ਗੁਰਦੁਆਰੇ ਇਕੱਠੇ ਹੋ ਕੇ ਇੱਕ ਟਰਸਟ ਬਣਾਉਣ, ਉਹ ਇੱਕ ਸਕੂਲ ਬਣਾ ਲੈਣ ਉਸੇ ਉਹੀ ਟਰਸਟ ਦਾ, ਤੇ ਸਾਡੀ ਕੌਮ ਨੂੰ ਸਿੱਖੀ ਹੋ ਗਿਆ, ਚਾਹੇ ਮਿਊਜ਼ਿਕ ਹੋ ਗਿਆ, ਸਾਡਾ ਸਿੱਖਾਂ ਦਾ ਸੰਗੀਤ ਵੀ ਹੈ ਬਹੁਤ ਤਗੜਾ, ਉਹ ਸ਼੍ਰੇਣੀ ਸਾਰੀ ਉੱਥੋਂ ਮਿਲ ਸਕਦੀ ਆ।
ਹੂੰ ਜੀ।
ਪਰ ਅਸੀਂ ਕੀ ਆ, ਕੋਰਟ ਕੇਸਾਂ 'ਚ ਮੇਰੀ ਤੁਹਾਡੇ ਨਾਲ ਅੱਜ ਬਹਿਸ ਹੋ ਗਈ, ਚਲੋ ਚੱਕੋ ਜੀ, ਕੱਲ੍ਹ ਕੋਰਟ ਕੇਸ ਲਾ ਦਿਓ, ਮੈਂ ਗੋਲਕ ਦੇ ਪੈਸੇ ਲੈ ਜਾਣੇ, ਤੁਸੀਂ ਪੱਲੇ ਨੂੰ ਲੈ ਜਾਣੇ ਆ। ਫਿਰ ਤੁਸੀਂ ਜਦੋਂ ਆਉਣਾ ਆ, ਮੇਰਾ ਇੱਕ ਕੁਐਸਚਨ ਆ ਵੀ ਉਹ ਪੈਸੇ ਰੀਕੂਪ ਕਿੱਦਾਂ ਹੁੰਦੇ ਨੇ ਫਿਰ, ਜਿਹੜੇ ਤੁਸੀਂ ਗੁਰਦੁਆਰੇ 'ਚ ਇਨਵੈਸਟ ਕਰਤੇ ਵੀ ਮਿਲੀਅਨ ਡਾਲਰ ਲਾਤਾ ਜਾਂ 4-5 ਲੱਖ ਡਾਲਰ ਕੋਰਟ ਕੇਸਾਂ 'ਚ ਲਾਤਾ, ਉਹ ਤੁਹਾਡੇ ਕੋਲ ਵਾਪਸ ਕਿੱਦਾਂ ਆਣਾ?
ਹੂੰ ਹੂੰ
ਤੇ ਇਹ ਸਾਰਾ ਫਿਸ਼ੀ ਉੱਥੇ ਮਸਲਾ ਹੁੰਦਾ। ਪਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਸਮਝਣਾ ਪੈਣਾ, ਜਿਵੇਂ ਮੁਸਲਮਾਨਾਂ ਦੇ ਇਮਾਮਸ ਕੌਂਸਲ ਨੇ, ਕਲਰਜੀ ਕੌਂਸਲ ਹੈ, ਇਹ ਸਾਰੇ ਸਾਨੂੰ ਲਾਉਣੇ ਪੈਣੇ ਆ, ਮੁਫਤੀ ਕੌਂਸਲ ਹੈ, ਸਾਨੂੰ ਇਹ ਇੱਕ ਦਾਇਰਾ ਸਥਿਰ ਕਰਨਾ ਪੈਣਾ ਤੇ ਕਿਤੇ ਨਾ ਕਿਤੇ ਨਾ ਸਾਨੂੰ ਆਪਣੀ ਸੋਚ ਤੋਂ ਉੱਪਰ ਉੱਠ ਕੇ ਇਹਨੂੰ ਕਰਨਾ ਪੈਣਾ ਵੀ what do we need for next 10 years। ਅੱਜ ਦਾ ਜਿਹੜਾ ਗੁਰਦੁਆਰਾ, ਅੱਜ ਦੀ ਸੰਸਥਾ ਆ, ਉਹ ਸਿਰਫ ਅੱਜ ਦੇ ਪਹਿਰਾ ਦੇ ਕੇ ਚੱਲ ਰਹੀ ਆ, ਇਹ ਨਹੀਂ ਵੀ ਸਾਡੀ 10 ਸਾਲਾਂ ਦੀ ਜ਼ਰੂਰਤ ਆ। ਸਾਨੂੰ ਫਾਰਵਰਡ ਪਲੈਨਿੰਗ ਕਰਨੀ ਪੈਣੀ ਹੈ।
ਅੱਛਾ, ਸਵਾਲ ਸੈਂਸਿਟਿਵ ਆ ਪਰ ਗਹਿਰਾ ਵੀ ਉਨਾ ਹੀ ਆ ਕਿ ਕੀ ਵਾਕਈ ਸਿੱਖੀਜ਼ਮ ਨੂੰ ਕਿਸੇ ਹੋਰ ਧਰਮ ਤੋਂ ਖਤਰਾ ਹੈ ਜਾਂ ਇਹ ਇੱਕ ਪ੍ਰੋਪੋਗੰਡਾ ਹੈ?
ਦੇਖੋ ਜੀ, ਸਾਡੀ ਮਾਨਸਿਕਤਾ ਦੀ ਗੱਲ ਆਉਂਦੀ ਆ। ਆਪਾਂ ਜਿਵੇਂ ਗੱਲ ਕਰਦੇ ਨਾ, ਕਈ ਵਾਰ ਕੋਈ ਸਾਨੂੰ ਕੋਈ ਜੋਕ ਕਰੇ, ਹੁਣ ਅਸੀਂ ਓਨੇ ਕੋਚ ਹੈਗੇ ਪੜ੍ਹ ਲੈਂਦੇ ਆ। ਕਈ ਵਾਰ ਕੋਈ ਜੋਕ ਕਰਦਾ ਨਾ ਬੰਦਾ, ਅਸੀਂ ਉਹਨੂੰ ਜੋਕ ਨਾਲ ਰਿਪਲਾਈ ਕਰ ਦਿੰਦੇ ਹਾਂ, ਪਰ ਕਈ ਵਾਰ ਕੋਈ ਟੌਂਟ ਮਾਰਦਾ, ਫਿਰ ਉਹ ਕਹਿੰਦਾ ਵੀ "Hold on mate, this is not right." ਉਹ ਸਾਨੂੰ ਫੜਨਾ ਪੈਣਾ। ਸਾਨੂੰ ਸੈਂਸਿਟਿਵ ਨਹੀਂ ਹੋ ਸਕਦੇ ਅਸੀਂ। ਇੱਕ ਅਸੀਂ ਡਿਫੈਂਸਿਵ ਬਹੁਤ ਹੋ ਜਾਂਦੇ ਹਾਂ ਗੱਲ। ਕਈ ਵਾਰ ਮੈਂ ਆਪਣੀ, ਚਲੋ ਸੋਸ਼ਲ ਮੀਡੀਆ ਤੇ ਆਪਣੀ ਵੀ Raabta ਹੁੰਦਾ ਰਹਿੰਦਾ ਹਨਾ, ਗੱਲਬਾਤ ਹੁੰਦੀ, ਕਈ ਵਾਰ ਮੈਂ ਪੋਸਟ ਪਾ ਦੇਣਾ ਵੀ ਆਹ ਚਲੋ ਜੀ ਸਾਡਾ ਕੋਈ ਭੈਣ ਭਰਾ ਸੀਗਾ, ਇਹਨੇ ਗਲਤ ਕੰਮ ਕਰਤਾ, ਵੀ ਇਹ ਸਹੀ ਨਹੀਂ ਹੈਗਾ। ਆਪਣੇ ਬੰਦੇ ਕੋਈ ਨਾ ਕੋਈ ਮੈਨੂੰ ਮੈਸੇਜ ਜ਼ਰੂਰ ਕਰੂਗਾ, "ਭਾਜੀ, ਤੁਸੀਂ ਆਪਣੇ ਬੰਦੇ ਦੀ ਬੇਇੱਜ਼ਤੀ ਕਰ ਰਹੇ ਹੋ।" ਮੈਂ ਕਿਹਾ, ਵੀਰੇ, ਮੈਂ ਆਪਣੇ ਬੰਦੇ ਦੀ ਬੇਇੱਜ਼ਤੀ ਨਹੀਂ ਕਰ ਰਿਹਾ, ਉਹਦੇ ਕੁਕਰਮ ਦੀ ਬੇਇੱਜ਼ਤੀ ਕਰ ਰਿਹਾ ਵੀ ਆਹ ਜਿਹੜੀ ਚੀਜ਼ ਆ ਇਹ ਐਕਸੈਪਟੇਬਲ ਨਹੀਂ ਹਨਾ।
ਆਹੀ ਚੀਜ਼ ਸਾਨੂੰ ਪਰਸਨ ਨੂੰ ਨਹੀਂ ਜਾ ਰਹੇ, ਪਰਸਨ ਦੇ ਥਾਟ ਨੂੰ ਐਕਸ਼ਨ।
ਬਸ ਅਸੀਂ ਉਹ ਜਿਹੜਾ ਉਹਦਾ ਐਕਸ਼ਨ ਉਹਨੂੰ ਕਰ ਰਹੇ ਹਾਂ। ਸੋ ਕਿਤੇ ਨਾ ਕਿਤੇ ਆ ਕੇ ਸਾਨੂੰ I don't feel like ਵੀ ਸਾਡੇ ਧਰਮ ਨੂੰ ਇੰਨਾ ਖਤਰਾ ਹੈਗਾ ਜਿੰਨਾ ਅਸੀਂ ਬਣਾ ਰਹੇ ਹਾਂ, ਕਿਉਂਕਿ ਧਰਮ ਮੇਰੇ ਅੰਦਰ ਆ। ਮੈਂ ਸਵੇਰੇ ਜਦੋਂ ਘਰੋਂ ਉੱਠਦਾ, ਮੈਂ ਆਪਣਾ ਨਿਤਨੇਮ ਕਰ ਸਕਦਾ ਸਵੇਰੇ। ਤੁਸੀਂ ਚਲੋ ਤੁਹਾਡੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਹੈਗਾ, ਮੈਂ ਪ੍ਰਕਾਸ਼ ਕਰਕੇ ਆਪਣਾ ਹੁਕਮਨਾਮਾ ਸਾਹਿਬ ਲੈ ਸਕਦਾ, ਪਾਠ ਕਰ ਸਕਦਾ, ਕੁਝ ਵੀ ਕਰ ਸਕਦਾ। ਪਰ ਹਾਂ, ਜਿਹੜੀ ਕੁਛ ਕੁ ਜੀਓ ਪੋਲਿਟਿਕਸ ਜਿਹੜੀਆਂ ਹੈਗੀਆਂ ਉਹ ਚੱਲਦੀਆਂ ਰਹਿੰਦੀਆਂ ਨੇ, ਪਰ ਕਈ ਵਾਰ ਅਸੀਂ ਉਹਨਾਂ ਨੂੰ ਐਂਪਲੀਫਾਈ ਨਾ ਕਰ ਦਿੰਦੇ ਆ, ਵਧਾ ਦਿੰਦੇ ਆ, ਉਹ ਉਹਦੇ ਨਾਲ ਮਸਲਾ ਸੁਲਝਣ ਦਾ ਹੋਰ ਵਿਗੜ ਜਾਂਦਾ। ਸੋ ਜਦੋਂ ਅਸੀਂ ਐਨਫੋਰਸ ਕਰਨ ਲੱਗ ਜਾਂਦੇ ਨਾ ਗੱਲਾਂ ਵੀ ਤੁਸੀਂ ਭਾਈ ਆਹ ਕਰਨਾ, ਤੁਸੀਂ ਆਹ ਨਹੀਂ ਕਰਨਾ, ਉਹ ਮਸਲੇ ਵਿਗੜਦੇ ਹੀ ਹਨ। ਔਰ ਸਾਡੇ ਕੋਲ ਇੰਨੀ ਪਾਵਰ ਹੈ ਨਹੀਂ ਗੀ। ਅਸੀਂ ਅਕਾਲ ਤਖਤ ਸਾਹਿਬ ਵੀ ਦੇਖੀ, ਅਸੀਂ ਇੱਥੇ ਦੇ ਸਿੱਖਾਂ ਨੇ ਬਹੁਤ ਵਾਰ ਗੁਹਾਰ ਲਾਈ ਉਹਨਾਂ ਨੂੰ ਵੀ ਤੁਸੀਂ ਭਾਈ ਚਾਹੇ ਕੁਰਸੀਆਂ ਦਾ ਮਸਲਾ, ਕਮੇਟੀਆਂ ਦਾ ਮਸਲਾ, ਉਹਨਾਂ ਨੂੰ ਸੌਰਟ ਆਊਟ ਕਰੋ। ਉਹਨਾਂ ਨੂੰ ਪਤਾ ਵੀ ਸਾਡੀ ਕੋਈ ਉੱਥੇ ਕੋਈ ਪਾਵਰ ਨਹੀਂ ਚੱਲਣੀ ਉਹਨਾਂ ਤੇ, ਉਹ ਸਿਰਫ ਪੰਜਾਬ 'ਚ ਹੀ ਕਰ ਸਕਦੇ ਨੇ, ਹਨਾ।
ਰਿਕੁਐਸਟ ਹੀ ਕਰ ਸਕਦੇ ਨੇ।
ਸੋ ਉਹ ਇੱਕ ਲਿਮਿਟੇਸ਼ਨਸ ਰਹਿ ਜਾਂਦੀ ਹੈ। ਪਰ ਬਾਹਰਲੇ ਸਿੱਖਾਂ ਨੂੰ, ਚਾਹੇ ਯੂਕੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਵੀ ਹੈਗੇ ਅਸੀਂ, ਸਾਨੂੰ ਇੱਕ ਫਾਰਵਰਡ ਥਿੰਕਿੰਗ ਕਰਨਾ ਪੈਣਾ, ਥਿੰਕ ਟੈਂਕ ਬਣਾਉਣਾ ਪੈਣਾ, ਭਾਈ ਸਾਡੀ ਕੌਮ ਲਈ ਤੋਂ 10 ਸਾਲਾਂ ਦੀ ਕੀ ਲੋੜ ਆ। ਆਸਟ੍ਰੇਲੀਆ ਦੇ ਵਿੱਚ ਅੱਜ ਤੱਕ ਸਾਡਾ ਕੋਈ ਸਿੱਖ ਸਕੂਲ ਨਹੀਂ ਬਣ ਸਕਿਆ। ਅਸੀਂ ਗੁਰਦੁਆਰੇ ਧੜ ਧੜ ਬਣਾਈ ਜਾ ਰਹੇ ਹਾਂ। ਉਹ ਲੋੜ ਵੀ ਹੈ ਸਮੇਂ ਦੀ ਕਿ ਸਾਡੀ ਕਮਿਊਨਿਟੀ ਵੱਧ ਰਹੀ ਆ, ਪਰ ਸਾਨੂੰ ਕਿਤੇ ਨਾ ਕਿਤੇ ਇੱਕ ਪੋਰਸ਼ਨ ਇਨਵੈਸਟ ਕਰਨਾ ਪੈਣਾ ਵੀ ਭਾਈ ਆਹ ਅਸੀਂ ਗੁਰਦੁਆਰਾ ਫੰਡ ਬਣਾ ਰਹੇ ਹਾਂ, ਇਹਦੇ ਵਿੱਚ ਸਾਰੇ ਦਸਵੰਧ ਪਾਓ ਤੇ ਅਸੀਂ 5 ਸਾਲਾਂ ਨੂੰ ਗੁਰਦੁਆਰਾ ਡਿਲੀਵਰ, ਇੱਕ ਸੌਰੀ, ਸਕੂਲ ਡਿਲੀਵਰ ਕਰਾਂਗੇ।
ਇੱਕ ਸਕੂਲ
ਸੋ ਇਹ ਵੀ ਲੋੜ ਹੈਗੀ ਹੈ ਸਾਨੂੰ।
ਬਹੁਤ ਲੰਬੀ ਡਿਸਕਸ਼ਨ ਕਰ ਸਕਦੇ ਹਾਂ ਆਪਾਂ, ਟਾਈਮ ਤੁਹਾਡੇ ਕੋਲ ਵੀ ਬੜਾ ਲਿਮਟਿਡ। ਅੱਜ ਤੁਸੀਂ ਵਾਪਸ ਸਿਡਨੀ ਜਾਣਾ, ਇੱਥੇ ਐਡੀਲੇਡ ਆਏ, ਚੰਗਾ ਲੱਗਿਆ ਤੁਹਾਨੂੰ ਇੱਥੇ ਮਿਲ ਕੇ ਤੇ ਮੇਰਾ ਮਿਸ਼ਨ ਥੋੜਾ ਹੋਰ ਈਜ਼ੀ ਹੋ ਗਿਆ। ਮੈਂ ਉੱਥੇ ਆ ਕੇ ਤੁਹਾਡੀ ਇੰਟਰਵਿਊ ਕਰਨੀ ਚਾਹੁੰਦਾ ਸੀ। ਸੋ ਬੜੀਆਂ ਚੰਗੀਆਂ ਗੱਲਾਂ ਹੋਈਆਂ, ਬੜਾ ਦਿਮਾਗ ਦੇ ਵਿੱਚ ਇੱਕ ਫੀਲਿੰਗ ਆ ਰਹੀ ਹੈ ਕਿ ਹਾਂ ਯਾਰ, ਮੈਂ ਬਹੁਤ ਸੈਂਸਿਟਿਵ ਹਾਂ ਰਿਲੀਜਨ ਪ੍ਰਤੀ ਔਰ ਮੈਂ ਦਸਤਾਰ ਤਾਂ ਨਹੀਂ ਸਜਾਉਂਦਾ, ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਮੈਂ ਜਦੋਂ ਆਊਟਸਾਈਡ ਆਫ ਰਿਲੀਜਨ ਬੈਠ ਕੇ ਸੋਚਦਾ ਤਾਂ ਮੈਨੂੰ ਕਿ ਮੈਂ ਇਹ ਸੋਚਦਾ ਹੁੰਦਾ ਕਿ ਮੈਂ ਸਿੱਖੀਜ਼ਮ ਵਿੱਚ ਬੋਰਨ ਨਹੀਂ ਹੋਇਆ, ਮੰਨ ਲਓ ਮੇਰਾ ਕੋਈ ਵੀ ਧਰਮ ਨਹੀਂ ਹੈ, ਤਾਂ ਸਭ ਤੋਂ ਬੈਸਟ, ਕਹਿੰਦੇ ਨਹੀਂ ਹੁੰਦੇ ਕਿ ਸਭ ਤੋਂ ਬੈਸਟ ਬੁੱਕ ਜੇ ਤੁਸੀਂ ਸਿਲੈਕਟ ਕਰਨੀ ਹੈ ਤਾਂ ਉਹ ਸਿੱਖੀਜ਼ਮ ਦੀ ਹੈ, ਕਿਉਂਕਿ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰ ਜਾਂਦਾ ਜਿਹੜੀਆਂ ਕਿਤੇ ਊਣਤਾਈਆਂ ਰਹਿ ਗਈਆਂ ਸੀ ਪਿਛਲੇ ਪਾਸੇ।
ਯਪ, ਬਿਲਕੁਲ।
ਤੇ ਫਿਰ ਮੈਨੂੰ ਕਈ ਵਾਰੀ ਇਹ ਫੀਲ ਹੁੰਦਾ ਕਿ ਕਿਤੇ ਨਾ ਕਿਤੇ ਅਸੀਂ ਚੂਕ ਰਹੇ ਹਾਂ ਕਿਤੇ ਨਾ ਕਿਤੇ ਹੈ, ਸਾਨੂੰ ਸੈਲਫ ਐਨਾਲਾਈਸਿਸ ਦੀ ਕਰਨ ਦੀ ਜ਼ਰੂਰਤ ਹੈ ਕਿਤੇ ਨਾ ਕਿਤੇ ਬੀਇੰਗ ਅ ਸਿੱਖ। ਫਿਰ ਅਗੇਨ ਟਰਬਨ ਫਾਰ ਆਸਟ੍ਰੇਲੀਆ, ਫਿਰ ਮੈਨੂੰ ਆਊਟਰ ਲੁੱਕ ਦੇ ਉੱਪਰ ਜਦੋਂ ਸ਼ੀਸ਼ੇ 'ਚ ਆਪਦੇ ਆਪ ਨੂੰ ਦੇਖੀਦਾ ਕਿ ਨਹੀਂ ਯਾਰ, ਅਜੇ ਮੇਰੀ ਉਹ ਸਟੇਜ ਸ਼ੁਰੂ ਹੋਈ ਨਹੀਂ ਲਾਈਫ ਦੀ ਜਦੋਂ ਮੈਂ ਉਹ 'ਤੇ ਐਕਟ ਕਰਾਂ, ਹੋ ਸਕਦਾ ਮੈਂ ਆਪਣੇ ਆਪ ਨੂੰ ਅੰਦਰੋਂ ਤਿਆਰ ਕਰ ਰਿਹਾ ਹੋਵਾਂ। ਜਾਣ ਤੋਂ ਪਹਿਲਾਂ ਇੱਕ ਹੋਰ ਸਵਾਲ ਜਿਹੜਾ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਇੱਥੋਂ ਹੀ ਆਇਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਹੀ ਕਿਉਂ ਚੁਣੇ ਐਡੇ ਵੱਡੇ ਇਕੱਠ ਦੇ ਵਿੱਚ?
I think ਇਹ ਤਾਂ ਚਲੋ ਮਹਾਰਾਜ ਹੀ ਜਾਣਨ ਉਹਨਾਂ ਨੇ ਕਿਉਂ ਚੁਣਿਆ ਜਾਂ ਜਿੱਥੇ ਕਿਤੇ ਉਹਨਾਂ ਨੇ ਕੋਈ ਆਪਣਾ ਕੌਤਕ ਵਰਤਾਇਆ, ਉਹ ਉਸ ਟਾਈਮ ਦੇ ਸਮੇਂ ਦੀ ਮੰਗ ਸੀਗੀ, ਲੋੜ ਸੀਗੀ, ਹਨਾ। ਤੇ ਪਰ I don't think ਜੇ ਆਪਾਂ ਦੂਸਰੀ ਗੱਲ ਦੇਖੀਏ, ਆਪਾਂ ਆਮ ਕਥਾ ਜਾਂ ਕਿਤਾਬਾਂ 'ਚ ਪੜ੍ਹਦੇ ਸੁਣਦੇ ਵੀ ਆ ਵੀ ਲੱਖਾਂ ਦਾ ਇਕੱਠ ਸੀਗਾ, ਪਰ ਸਿਰਫ ਪੰਜ ਹੀ ਅੱਗੇ ਆਏ। ਤੇ ਮੇਬੀ ਉਦੋਂ ਜੇ ਜ਼ਿਆਦਾ ਆਉਂਦੇ, ਉਦੋਂ ਉਹਨਾਂ ਨੇ ਆਪਣਾ ਕੌਤਕ ਕੋਈ ਵਰਤਾਉਣਾ ਸੀਗਾ, ਹਨਾ। ਪਰ ਜੇ ਆਪਾਂ ਮਹਾਰਾਜ ਦੀ ਗੁਰਬਾਣੀ ਤੁਕਾਂ ਲਈਏ ਤੇ ਬਹੁਤ ਥਾਵਾਂ ਤੇ ਮਹਾਰਾਜ ਨੇ ਕਿਹਾ ਵੀ ਪੰਜਾਂ 'ਚ ਮੇਰਾ ਵਸ ਆਇਆ, ਜਦੋਂ ਪੰਜ ਰੂਪ ਨੇ ਤੇ ਮੈਂ ਤੁਹਾਨੂੰ ਮਿਲੂੰਗਾ ਉਹਦੇ ਵਿੱਚ, ਹਨਾ। ਸੋ ਇਹ ਮਹਾਰਾਜ ਦਾ ਆਪਣੇ ਕੌਤਕ ਹੈ, it's sort of ਸਮਝਣ ਤੋਂ ਸਾਡੀ ਸਮਝ ਤੋਂ ਬਾਹਰ ਹੈ।
ਇਹਨੂੰ ਸਮਝਣ ਵਾਸਤੇ ਬਹੁਤ ਵਾਈਡ ਵਾਈਡ ਚਾਹੀਦਾ।
ਬਟ ਅਸੀਂ ਤੇ ਇਹੀ ਕਰ ਸਕਦੇ ਵੀ ਜਿਹੜਾ ਸਾਡਾ ਸਿੱਖੀ ਦਾ ਜੀਵਨ ਆ ਨਾ, ਮੈਂ ਜਦੋਂ ਆਪਣੀ ਤੁਹਾਨੂੰ ਨਿੱਜੀ ਗੱਲ ਦੱਸ ਕੇ ਕਰਦਾ ਵੀ ਜਦੋਂ ਮੈਂ ਦਸਤਾਰ ਬੰਨ੍ਹਣੀ ਸ਼ੁਰੂ ਕੀਤੀ ਆ, ਉਦੋਂ ਮੇਰੇ ਕੋਲ ਛੋਟਾ ਜਿਹਾ ਪਰਨਾ ਸੀ, ਮੈਂ ਕਿਹਾ 1.5-2 ਮੀਟਰ ਦਾ ਵੀ ਨਹੀਂ ਹੋਣਾ ਉਹ। ਪਹਿਲੀ ਵਾਰ ਉਦੋਂ ਮੈਂ ਨਿਊ ਸਾਊਥ ਵੇਲਜ਼ ਜਿਹੜਾ ਲਾਇਸੈਂਸਿੰਗ ਡਿਪਾਰਟਮੈਂਟ, RTA ਕਹਿੰਦੇ ਸੀ ਉਹਨੂੰ ਪਹਿਲਾਂ, ਉੱਥੇ ਕੰਮ ਕਰਦਾ ਸੀਗਾ। ਉਦੋਂ ਪਹਿਲੀ ਵਾਰ ਉੱਥੇ ਮੈਂ ਦਸਤਾਰ ਬੰਨ੍ਹ ਕੇ ਗਿਆ ਤੇ ਮੇਰੇ ਮਨ 'ਚ ਆਇਆ, ਮੈਂ ਯਾਰ ਮੈਨੂੰ ਕੰਮ ਵਾਲੇ ਬੰਦੇ ਕਹਿਣਗੇ ਵੀ ਤੂੰ ਕੀ ਬੰਨ੍ਹ ਕੇ ਆਇਆ। ਪਰ ਉਹ ਜਿਹੜਾ ਸੀਗਾ ਮੇਰੇ ਅੰਦਰ ਹੀ ਸੀਗਾ ਕਿ ਮੈਂ ਸ਼ੁਰੂ ਤੋਂ ਮੋਨਾ ਸੀ ਬਾਈ ਬਰਥ, ਹਨਾ, ਸ਼ੁਰੂ ਤੋਂ ਵਾਲ ਕੱਟੇ ਹੋਏ ਸੀ ਮੇਰੇ। ਪਰ ਉਹ ਜਿਹੜੀ ਸਾਡੀ ਅਗੇਨ ਪਰਸਨਲ ਜਰਨੀ ਆ, ਕਈ ਵਾਰ ਮੈਨੂੰ ਉਦੋਂ ਮੋਨਾ ਜਦੋਂ ਹੁੰਦਾ ਸੀ, ਬੰਦਿਆਂ ਨੇ, ਗੋਰਿਆਂ ਨੇ ਦੇਖਣਾ, "Oh, you wear a kara, Mr. Singh, you guys are great fighters, why don't you have a turban?" ਸੋ ਕਈ ਵਾਰ ਗੋਰੇ ਵੀ ਕਹਿੰਦੇ ਸੀ ਉਹ ਗੱਲਾਂ। ਪਰ I think ਇਹ ਜਿਹੜੀ ਧਰਮ ਦੀ ਜਰਨੀ ਨਾ, ਉਹ ਨਿੱਜੀ ਆ। ਤੁਸੀਂ ਅੱਜ ਪਾਠ ਕਰਨਾ ਸ਼ੁਰੂ ਕਰ ਦਿਓ, ਤੁਸੀਂ ਆਪਣੇ ਆਪ ਨੂੰ ਜੀਵਨ ਨੂੰ ਢਾਲ ਲਓ, ਤੁਸੀਂ ਆਪਣਾ ਵੈਜੀਟੇਰੀਅਨ ਬਣ ਜਾਓ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ ਤੇ ਆਟੋਮੈਟਿਕਲੀ ਤੁਹਾਨੂੰ ਚੇਂਜ ਵੀ ਨਹੀਂ ਆਉਣਾ, ਹਨਾ, ਵੀ ਕੋਈ ਬਾਹਲਾ ਵੱਡਾ ਚੇਂਜ ਆ। ਸੋ I think ਇਹ ਚੀਜ਼ਾਂ ਜਿਹੜੀਆਂ ਇਹ ਪ੍ਰੈਕਟਿਸ ਆ ਸਿੱਖੀ ਦੀ ਇਨ ਲਾਈਫ, ਤੇ ਤੁਸੀਂ ਇਹਦੇ ਵਿੱਚ ਆਲਵੇਜ਼ ਜਿਹੜਾ ਨਾ ਉਹ ਐਕਸੈਲ ਕਰਦੇ ਰਹਿੰਦੇ ਹੋ ਕਿਤੇ ਨਾ ਕਿਤੇ ਛੋਟੇ ਛੋਟੇ ਮਾਈਲਸਟੋਨਸ ਵੀ ਅੱਜ ਚਲੋ ਮੈਂ ਨਿਤਨੇਮ ਕਰ ਲਿਆ, ਅੱਜ ਮੈਂ ਹੋਰ ਬਾਣੀ ਪੜ੍ਹ ਲਈ, ਜਾਂ ਕੋਈ ਮੇਰਾ ਕੀ ਹੁੰਦਾ ਵੀ ਜਿਵੇਂ ਕੋਈ ਸ਼ਬਦ ਸੁਣ ਲਿਆ, ਮੈਂ ਉਹ ਪੂਰਾ ਸ਼ਬਦ ਦੇਖਣਾ ਵੀ ਉਹਦੇ ਕੀ ਕੀ ਮੀਨਿੰਗਸ ਨੇ। ਕੋਈ ਸਾਰੀ ਗੁਰਬਾਣੀ ਤੁਹਾਨੂੰ ਸਮਝ ਵੀ ਨਹੀਂ ਆਉਂਦੀ ਤੇ ਕਈ ਵਾਰ ਉਹ ਸੇਮ ਸ਼ਬਦ ਤੁਸੀਂ ਹਜ਼ਾਰਾਂ ਵਾਰ ਸੁਣ ਲਿਆ ਹੁੰਦਾ, ਪਰ ਤੁਹਾਡੇ ਆਪਣੇ ਮਨ ਦੀ ਅਵਸਥਾ ਕੀ ਆ ਉਹ ਤੇ ਡਿਪੈਂਡ ਕਰਦਾ ਜਦੋਂ ਪੈਨੀ ਡ੍ਰੌਪ ਹੁੰਦੀ ਆ ਵੀ ਇੱਥੇ ਮਹਾਰਾਜ ਨੇ ਆਹ ਗੱਲ ਕਹੀ ਆ। ਸੋ ਬਹੁਤ ਕੁਛ ਆ ਸਿੱਖਣ ਵਾਲਾ ਤੇ ਜ਼ਿੰਦਗੀ I think always ਸਿੱਖਣ ਦਾ ਨਾਂ ਆ। ਸਿੱਖ ਵੀ ਸਿੱਖ ਹੀ ਰਿਹਾ, ਸਾਰੀ ਜ਼ਿੰਦਗੀ ਸਿੱਖਦੇ ਰਹਿਣਾ ਅਸੀਂ। ਸੋ ਇਹ ਜਰਨੀ ਕਦੇ ਪੂਰੀ ਨਹੀਂ ਹੁੰਦੀ, ਪਰ ਹਾਂ ਤੁਹਾਡੀ ਜਿਹੜੀ ਜਰਨੀ ਚੱਲਦੀ ਰਹੇਗੀ। ਸੋ I think ਜਿਵੇਂ ਤੁਸੀਂ ਕਿਹਾ ਵੀ ਅੱਜ ਇੱਥੇ ਆਏ ਆ ਆਪਾਂ ਤੁਹਾਡਾ ਇੰਟਰਵਿਊ ਕਰਨ ਲਈ, ਧੰਨਵਾਦ। ਜਿਵੇਂ ਬਜ਼ੁਰਗ ਕਹਿੰਦੇ ਹੁੰਦੇ ਵੀ ਬੰਦੇ ਨੂੰ ਬੰਦਾ ਖੂਹ ਨੂੰ ਖੂਹ ਨਹੀਂ ਮਿਲਦਾ, ਬੰਦੇ ਨੂੰ ਬੰਦਾ 100 ਕੋਹ ਤੇ ਮਿਲ ਜਾਂਦਾ। ਅੱਜ ਆਪਾਂ ਉਹੀ ਮਿਲ ਗਏ ਇੱਥੇ, ਹਾਂਜੀ, ਬਿਨਾਂ ਕਿਸੇ ਰਾਬਤੇ ਤੋਂ।
ਬਿਲਕੁਲ, ਉਹ ਦੇਖੋ ਇੱਥੇ ਮਿਲੇ ਨਾ ਸਫਰ।
ਸੋ ਬਹੁਤ ਵਧੀਆ ਲੱਗਿਆ ਬਾਈ ਜੀ, ਧੰਨਵਾਦ ਤੁਹਾਡਾ।
Thank you ਜੀ, thank you.
Thank you ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਇਹ ਸੀ ਗੱਲਬਾਤ, ਬਹੁਤ ਲੁਤਫ ਆਇਆ। ਇਹੋ ਜਿਹੀ ਇਸ ਨੂੰ ਸਤਸੰਗ ਕਹਿੰਦੇ ਹੋਣਗੇ ਮੇਰੇ ਖਿਆਲ ਦੇ ਵਿੱਚ, ਜਿੱਥੋਂ ਤੱਕ ਮੈਂ ਸੋਚਦਾ ਧਰਮ ਦੀ ਗੱਲ ਹੋਣੀ ਤਾਂ ਸਤਸੰਗ ਆ। ਸੋ ਮੈਨੂੰ ਤਾਂ ਬਹੁਤ ਸਵਾਦ ਆਇਆ, ਉਮੀਦ ਕਰਦੇ ਹਾਂ ਤੁਹਾਨੂੰ ਵੀ ਸਵਾਦ ਆਇਆ ਹੋਊਗਾ, ਚੰਗਾ ਲੱਗਿਆ ਹੋਊਗਾ। ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ ਫਿਰ ਤੁਹਾਡੇ ਨਾਲ Raabta ਬਣਾਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।